ਸਰ, ਜਿਹੜਾ ਮੇਨ ਬਾਜ਼ ਜਿਹੜਾ ਗੁਰੂ ਸਾਹਿਬ ਦੇ ਨਾਲ ਰਿਲੇਟਡ ਸੀਗਾ, ਉਹ ਹੈਗਾ ਸੀ ਪੈਰਾਗ੍ਰਾਈਨ, ਉਹਨੂੰ ਸ਼ਾਹੀਨ ਕਿਹਾ ਜਾਂਦਾ।
ਹੂੰ ਸ਼ਾਹੀਨ, ਹਾਂ
ਦੁਬਈ 'ਚ ਉਹ ਸ਼ਾਹੀਨ ਦੇ ਨਾਮ ਤੋਂ ਅੱਜ ਵੀ ਫੇਮਸ ਹੈ ਜੀ। ਪਾਕਿਸਤਾਨ ਤੋਂ ਜਿੰਨੇ ਉੱਥੇ, ਕਿਉਂਕਿ ਅਲਾਊਡ ਹੈ ਇਹਨਾਂ ਨੂੰ ਵੇਚਣਾ, ਸੇਲ ਪਰਚੇਜ, ਪਾਕਿਸਤਾਨ ਤੋਂ ਸਰ ਸਾਰਾ ਦੁਬਈ ਜਾਂਦਾ ਉਹ।
ਜੀ,
इसका डिमांड क्या रखी है आपने इसकी?
इसका डिमांड हमने रखा है पंद्रह हज़ार रुपये का।
ਤਿੰਨ ਸੌ ਵੀਹ ਕਿਲੋਮੀਟਰ ਪਰ ਆਵਰ ਦੀ ਉਹਦੀ ਸਪੀਡ ਹੈ ਜੀ, ਬਿਨਾਂ ਰੁਕੇ।
ਜਾਂ ਉਸ ਬਾਅਦ ਹੂੰ
ਤੇ ਉਸੀ ਉਹ ਜਿੰਨੀ ਮਰਜ਼ੀ ਉਚਾਈ 'ਤੇ ਹੋਏ, ਉਹਨੇ ਅਗਰ ਆਪਣਾ ਟਾਰਗੇਟ ਸੈੱਟ ਕਰ ਲਿਆ ਤਾਂ ਉਹ ਅੰਜਾਮ ਦੇ ਦਿੰਦਾ।
ਸੁਭਾਅ ਉਹਦਾ ਸਿਰਫ ਮਾਸਾਹਾਰੀ ਹੈ,
ਸਰ, ਇਹ ਇੱਕ ਚੀਜ਼ ਬਣੀ ਮਾਸ ਖਾਣ ਲਈ। ਹੁਣ ਸਾਡੇ ਕੋਲ ਕਈ ਬੰਦੇ ਆਉਂਦੇ ਕਿ ਤੁਸੀਂ ਇੱਕ ਪਾਸੇ ਸੇਵਾ ਕਰ ਰਹੇ ਹੋ, ਇੱਕ ਪਾਸੇ ਇਹਨਾਂ ਨੂੰ ਨੋਨ ਵੈਜ ਖਾ ਰਹੇ ਹੋ।
ਮਾਸ ਖਵਾ ਰਹੇ ਹੋ। ਮੈਂ ਇਹੀ ਪੁੱਛਣਾ ਚਾਹੁੰਦਾ ਸੀ,
ਦੀ ਜਿਹੜੀ ਜਿਹੜੀ ਚੁੰਝ ਹੁੰਦੀ ਹੈ, ਜਿਹੜੇ ਪੰਜੇ ਹੁੰਦੇ ਆ, ਉਹਨਾਂ ਦਾ ਸਾਈਜ਼ ਗਰੋਥ ਹੁੰਦੇ ਹੁੰਦੇ ਇੱਕ ਜਗ੍ਹਾ 'ਤੇ ਖੜ੍ਹ ਜਾਂਦਾ, ਫਿਰ ਉਹਨੂੰ ਤੋੜਨਾ ਪੈਂਦਾ। ਇਹ ਬਹੁਤ ਦਰਦ ਵਾਲਾ ਹੁੰਦਾ, ਜਿਵੇਂ ਆਪਾਂ ਤਾਂ ਕਹਿ ਦਾਂਗੇ ਤੋੜ ਲੈਂਦਾ ਜੀ, ਉੱਗ ਆਉਂਦੀ ਹੈ, ਇਹ ਕਾਫੀ ਉਹਨੂੰ ਪੇਨ ਹੁੰਦੀ ਹੈ ਜੀ।
ਆਪ ਹੀ ਤੋੜਦਾ। ਹੂੰ ਤੇ ਕਿਲੇ ਦੇ ਅੰਦਰ ਵੀ ਕੋਈ ਬਾਜ ਜਿਹੜਾ ਉਹ ਫਸ ਗਿਆ ਸੀ।
ਪਹਿਲਾਂ ਤਾਂ ਉਹ ਚੜ੍ਹਾਈ ਆਪਣੀ ਜਿਹੜੀ ਪੌੜੀ ਹੁੰਦੀ ਹੈ, ਪਰ ਉਚਾਈ ਅੱਸੀ ਤੋਂ ਵੀ ਉੱਪਰ ਸੀਗੀ ਜੀ ਉਹਦੀ ਪੇੜ ਦੀ।
ਹੂੰ ਜੀ,
ਫਿਰ ਉਹਨਾਂ 'ਚੋਂ ਇੱਕ ਭਾਈ ਸਾਹਿਬ ਸੀਗੇ, ਉਹਨਾਂ ਨੇ ਕਿਹਾ ਕਿ ਮੈਂ ਚੜ੍ਹ ਜਾਂਗਾ, ਕਿ ਐਸਾ ਕੋਈ ਉਹ ਨਹੀਂ, ਮੇਰੀ ਜ਼ਿੰਮੇਵਾਰੀ ਹੈ। ਉਹਨਾਂ ਨੇ ਡੋਰਾਂ ਡੋਰਾਂ ਵੱਢ ਕੇ ਉਸ ਬਾਜ ਨੂੰ ਸਰ ਡੋਰ 'ਚ ਫਸਿਆ ਹੋਇਆ।
ਡੋਰ 'ਚ ਫਸਿਆ ਹੋਇਆ ਸੀ।
ਆਹ ਜਿਹੜੇ ਬੰਦੇ ਮੇਰੀ ਇੰਟਰਵਿਊ ਵੀ ਦੇਖ ਰਹੇ ਹੋਣੇ, ਉਹਨਾਂ ਨੇ ਕਦੀ ਬੈਠੇ ਆਪਣੀ ਲਾਈਫ 'ਚ ਬਿਜ਼ੀ ਆ, ਉਹਨਾਂ ਨੇ ਕਦੀ ਸੋਚਿਆ ਨਹੀਂ ਆ ਕਿ ਮੇਰੇ ਮਹੱਲੇ ਦੇ ਬਾਹਰ ਕਿੰਨੇ ਕਬੂਤਰ ਹੈ, ਉਹ ਖਾਣਾ ਕਿਵੇਂ ਖਾ ਰਹੇ ਆ, ਜਾਂ ਇੰਨੇ ਬਾਜ ਹੈ, ਇੰਨੀ ਚਿੜੀਆਂ ਹੈ।
S M T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਅੱਜ ਇੱਕ ਖਾਸ ਮੁਲਾਕਾਤ ਤੁਹਾਡੇ ਨਾਲ ਕਰਵਾਉਣੀ ਹੈ ਤੇ ਉਹ ਖਾਸ ਮਹਿਮਾਨ ਸਾਡੇ ਨਾਲ ਨੇ ਸੰਦੀਪ ਜੀ। ਸੰਦੀਪ ਜੀ, ਸਾਈਂ ਜੀ, ਜਿਹੜੇ ਬਰਡ ਨੇ ਜਾਂ ਐਨੀਮਲ ਨੇ ਉਹਨਾਂ ਨੂੰ ਪਹੁੰਚਾਉਣ ਦੇ ਲਈ ਇੱਕ ਸੁਸਾਇਟੀ ਉਹਨਾਂ ਨੇ ਬਣਾਈ ਹੋਈ ਹੈ, ਜਿਸ ਦੇ ਰਾਹੀਂ ਜਿਹੜੇ ਆਪਾਂ ਕਹਿੰਦੇ ਹਾਂ ਕਿ ਪੰਛੀ ਜਦੋਂ ਰੁੱਤ ਆਉਂਦੀ ਹੈ ਪਤੰਗਾਂ ਦੀ, ਡੋਰਾਂ 'ਚ ਫਸ ਜਾਂਦੇ ਨੇ ਜਾਂ ਦਰਖਤਾਂ 'ਚ ਫਸ ਕੇ ਮਰ ਜਾਂਦੇ ਨੇ, ਤੇ ਉਹਨਾਂ ਨੂੰ ਬਚਾਉਣ ਦਾ ਇੱਕ ਆਪਣਾ ਤਹੱਈਆ ਕਰਦੇ ਨੇ, ਉੱਦਮ ਕਰਦੇ ਨੇ, ਉਹਨਾਂ ਦੀ ਟੀਮ ਹੈ। ਪੰਛੀਆਂ ਨੂੰ ਕਿਵੇਂ ਬਚਾ ਸਕਦੇ ਹਾਂ? ਪੰਛੀਆਂ ਲਈ ਘਰਾਂ ਦੇ ਬਾਹਰ ਪਾਣੀ ਰੱਖਣਾ ਜ਼ਰੂਰੀ ਹੈ। ਅਕਸਰ ਗਰਮੀਆਂ ਦੇ ਵਿੱਚ ਆਪਾਂ ਰੱਖਦੇ ਵੀ ਹਾਂ, ਪਰ ਬਹੁਤੇ ਜਿਹੜੇ ਬੰਦੇ ਦੇਖਦੇ ਨੇ ਕਿ ਪੰਛੀ ਤਾਰ ਨਾਲ ਲਮਕ ਗਿਆ, ਪਰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਸੰਦੀਪ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸੰਦੀਪ ਜੀ, ਕੀ ਹਾਲ ਨੇ? ਠੀਕ ਹੋ?
ਵਧੀਆ ਜੀ।
ਕਿਉਂ ਸੋਚਿਆ ਸੰਦੀਪ ਹੋਣਾ ਨੇ ਵੀ ਪੰਛੀਆਂ ਨੂੰ ਬਚਾਉਣਾ ਜਾਂ ਜਾਨਵਰਾਂ ਨੂੰ ਜਾਂ ਜਿਹੜੇ ਗਲੀ ਦੇ ਵਿੱਚ ਫਿਰਦੇ ਅਵਾਰਾ ਕੁੱਤੇ ਹੈ ਉਹਨਾਂ ਨੂੰ ਬਚਾਉਂਦੇ ਹੋ? ਅੱਜ ਕੱਲ੍ਹ ਤਾਂ ਮਨੁੱਖ ਵੀ ਉਸੇ ਹਾਲਾਤਾਂ 'ਚ ਵਿਚਰ ਰਿਹਾ ਹੈਗਾ, ਮਨੁੱਖ ਨੂੰ ਕਿਉਂ ਨਹੀਂ ਬਚਾਉਣ ਦਾ ਸੋਚਿਆ?
ਸਰ, ਜਿਹੜੀ ਸਾਡੀ ਐਨ ਜੀ ਓ ਹੈ, ਉਹ ਹਰ ਤਰ੍ਹਾਂ ਦੇ ਫੀਲਡ 'ਚ ਕੰਮ ਕਰਦੀ ਹੈ ਜੀ। ਸਾਡੇ ਕੋਲ ਕੋਈ ਕੇਸ ਹਿਊਮਨਸ ਦਾ ਆਉਂਦਾ, ਅਸੀਂ ਉੱਥੇ ਵੀ ਹੈਲਪ ਕਰਦੇ ਹਾਂ।
ਹੂੰ
ਇਹ ਚੀਜ਼ ਸ਼ੁਰੂਆਤ ਹੋਈ ਸੀ ਜੀ ਛੋਟੇ ਹੁੰਦੇ, ਜਿਵੇਂ ਸੱਤਵੀਂ ਅੱਠਵੀਂ ਸੀਗੇ ਉਦੋਂ ਇੱਕ ਡੋਗ ਸੀਗਾ ਗਲੀ 'ਚ, ਬਹੁਤ ਵਧੀਆ ਸੀਗਾ। ਜਿਵੇਂ ਸਕੂਲ ਤੋਂ ਆਉਣਾ ਉਸ ਟਾਈਮ ਖੇਡਣ ਦਾ ਕੋਈ, ਹਾਂਜੀ, ਉਹ ਖੇਡਣ ਦਾ ਕੋਈ ਸਾਧਨ ਨਹੀਂ ਹੁੰਦੇ, ਬੱਚੇ ਹੁੰਦੇ ਸੀ ਅਤੇ ਜਾਂ ਫਿਰ ਗਲੀ ਦੇ ਡੋਗਸ ਨਾਲ ਪਿਆਰ ਪੈ ਜਾਂਦਾ ਸੀ।
ਤੁਹਾਡੇ ਗਲੀ 'ਚ ਜਿੱਥੇ ਤੁਸੀਂ ਸੀ।
ਉਹ ਡੋਗ ਸੀਗਾ ਜੀ, ਉਹਦੇ ਸਿਰ ਦੇ ਉੱਪਰ ਇੱਕ ਜ਼ਖਮ ਹੋ ਗਿਆ, ਜ਼ਖਮ ਵੱਧਦਾ ਵੱਧਦਾ ਉਹਦੇ ਕੀੜੇ ਪੈ ਗਏ।
ਹੂੰ
ਤਾਂ ਉਸ ਟਾਈਮ ਕੋਈ ਇੱਦਾਂ ਦੀ ਸੋਚ ਨਹੀਂ ਸੀ ਕਿਸੇ ਦੀ ਕਿ ਇਸ ਨੂੰ ਬਚਾ ਸਕਦੇ ਹਾਂ ਆਪਾਂ ਜਾਂ ਇਹਦਾ ਇਲਾਜ ਕਰਾ ਸਕਦੇ ਹਾਂ। ਅਤੇ ਉਸ ਡੋਗ ਨੂੰ ਮੁਹੱਲੇ ਦੇ ਕੁਛ ਬੰਦਿਆਂ ਨੇ ਚੱਕ ਕੇ ਉਹਨੂੰ ਉਹ ਕਿੱਥੇ ਦੂਰ ਛੱਡ ਆਏ ਉਹਨੂੰ। ਉਦੋਂ ਮਨ ਛੋਟਾ, ਮਤਲਬ ਬਚਪਨ ਹੁੰਦਾ ਜੀ, ਉਦਾਸ ਹੋਇਆ, ਲੱਭਿਆ ਵੀ, ਰੋਏ ਵੀ ਕਾਫੀ ਟਾਈਮ, ਘਰਦਿਆਂ ਨੇ ਵੀ ਸਮਝਾਇਆ ਕਿ ਕੋਈ ਗੱਲ ਨਹੀਂ, ਆ ਜਾਏਗਾ।
ਹੂੰ
ਉਹ ਚੀਜ਼ ਇੱਕ ਮਨ 'ਚ ਬੈਠ ਗਈ ਸੀ ਕਿ ਜੇ ਇੱਕ ਨਾਲ ਇੱਦਾਂ ਹੋ ਰਿਹਾ ਤਾਂ ਹੋਰ ਕਿੰਨੇ ਜੀਵ ਜੰਤੂ ਹੈਗੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ।
ਨਹੀਂ, ਉਹ ਦੁਬਾਰਾ ਲੱਭਿਆ ਨਹੀਂ ਡੌਗ?
ਨਹੀਂ ਸਰ, ਉਹ ਕਿੱਥੇ ਛੱਡ ਆਏ ਹੋਣੇ ਜੀ, ਜਿਵੇਂ ਅੱਜ ਕੱਲ੍ਹ ਲੋਕ ਚੱਕਦੇ ਆ ਭਾਖੜਾ ਦੇ ਨੇੜੇ ਛੱਡ ਆਉਂਦੇ ਆ ਡੋਗ ਨੂੰ, ਅੱਜ ਵੀ ਇਹ ਚੀਜ਼ ਚੱਲ ਰਹੀ ਹੈ।
ਹੂੰ ਅੱਜ ਵੀ ਐਂ ਕਰਦੇ? ਬਿਲਕੁਲ ਨਹੀਂ, ਇਹ ਇਕੱਲੇ ਸ਼ਹਿਰਾਂ 'ਚ ਨਹੀਂ ਹੈ, ਪਿੰਡਾਂ 'ਚ ਵੀ ਇਸ ਤਰ੍ਹਾਂ ਕਿ ਵੀ ਕੋਈ ਡੌਗ ਜਿਹੜਾ, ਕੋਈ ਕੁੱਤਾ ਜਿਹੜਾ ਜ਼ਿਆਦਾ ਪਰੇਸ਼ਾਨ ਕਰਦਾ ਹੋਵੇ, ਉਹ ਤਾਂ ਉਹਨੂੰ ਦੂਰ ਛੱਡ ਆਉਂਦੇ ਨੇ।
ਹਾਂਜੀ, ਮੇਰੀ ਏਜ ਸਾਰੇ ਪਾਸੇ ਹੈ ਜੀ, ਪਿੰਡਾਂ 'ਚ ਵੀ ਹੈ ਜੀ। ਹਾਂਜੀ ਹਾਂਜੀ
ਹਾਲਾਂਕਿ ਜਿਹੜਾ ਇਹ ਜਾਨਵਰ ਹੈ, ਕੁੱਤੇ ਦੀ ਆਪਾਂ ਗੱਲ ਕਰਦੇ ਹਾਂ ਕਿ ਬੜਾ ਸਮਝਦਾਰ ਹੁੰਦਾ, ਫਿਰ ਵਾਪਸ ਆ ਜਾਂਦਾ ਹੈਗਾ।
ਹਾਂਜੀ ਜੀ, ਹਰ ਚੀਜ਼ ਦਾ ਹੱਲ ਹੈ ਸਰ, ਹਰ ਚੀਜ਼ ਦਾ ਹੱਲ ਹੈ, ਹਰ ਕੁਦਰਤ ਦੀ ਬਣਾਈ ਹੋਈ ਚੀਜ਼।
ਹੂੰ ਜਿਵੇਂ ਬੋਰੇ 'ਚ ਪਾ ਕੇ ਛੱਡ ਕੇ ਆਉਂਦੇ ਆ ਬਹੁਤੇ।
ਹਾਂਜੀ, ਬਹੁਤ ਹੁੰਦਾ ਜੀ, ਸਾਨੂੰ ਕਈ ਕੇਸ ਆਉਂਦੇ ਆ, ਫੋਨ ਆਉਂਦੇ ਆ ਕਿ ਬੋਰੀ 'ਚ ਬੰਨਿਆ ਹੋਇਆ ਡੋਗ, ਬਰਡ ਬੰਨਿਆ ਹੋਇਆ, ਬਿੱਲੀ ਬੰਨੀ ਹੋਈ ਹੈ।
ਹੂੰ ਹੂੰ ਜੀ। ਨਹੀਂ, ਮੰਨ ਲਓ ਜਿਵੇਂ ਤੁਹਾਡੇ ਤੇ ਉਹ ਅਸਰ ਕੀਤਾ ਉਸ ਚੀਜ਼ ਨੇ ਵੀ ਉਹ ਕੁੱਤੇ ਦੇ ਸਿਰ 'ਚ ਜ਼ਖਮ ਹੋਇਆ, ਤੁਹਾਡਾ ਦਿਲ ਕੀਤਾ ਕਿ ਬਚਾਇਆ, ਉਸ ਤੋਂ ਬਾਅਦ ਤੁਸੀਂ ਬਚਾਇਆ ਵੀ ਬਹੁਤ ਸਾਰੇ ਜਾਨਵਰਾਂ ਨੂੰ, ਤਾਂ ਘਰਦਿਆਂ ਨੇ ਨਹੀਂ ਰੋਕਿਆ ਕਿ ਇਸ ਤਰ੍ਹਾਂ ਦੇ ਜਾਨਵਰ ਜਿਨ੍ਹਾਂ ਦੇ, ਕਿਉਂਕਿ ਤੁਹਾਡੀ ਤਾਂ ਕੋਈ ਟ੍ਰੇਨਿੰਗ ਹੀ ਨਹੀਂ ਹੈ, ਇਸ ਲਈ ਤਾਂ ਟ੍ਰੇਨਿੰਗ ਦੀ ਲੋੜ ਹੈ।
ਹਾਂਜੀ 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 ਹਾਂਜੀ। ਘਰਦਿਆਂ ਨੂੰ ਟ੍ਰੇਨਿੰਗ ਸਰ, ਟ੍ਰੇਨਿੰਗ ਇੱਦਾਂ ਹੋਈ ਜੀ, ਜਿਵੇਂ ਗਊਸ਼ਾਲਾ ਹੁੰਦੀਆਂ ਸੀ, ਜਦੋਂ ਦਸਵੀਂ ਗਿਆਰ੍ਹਵੀਂ 'ਚ ਹੋਏ ਉਦੋਂ ਪਤਾ ਲੱਗ ਗਿਆ। ਇੱਕ ਤਾਂ ਇਹ ਹੁੰਦਾ ਨਾ ਕਿ ਘਰ ਦੇ ਛੋਟੇ ਬੱਚੇ ਨੂੰ ਬਾਹਰ ਜ਼ਿਆਦਾ ਜਾਣ ਨਹੀਂ ਦਿੰਦੇ ਏਰੀਏ ਤੋਂ।
ਹੂੰ
ਸਕੂਲ ਟਾਈਮ ਆਇਆ ਜੀ, ਘੁੰਮਣਾ ਫਿਰਨਾ ਸ਼ੁਰੂ ਕੀਤਾ, ਪਤਾ ਲੱਗਿਆ ਕਿ ਕਾਲੀ ਮਾਤਾ ਦੇ ਮੰਦਿਰ ਦੇ ਅੰਦਰ ਗਊਸ਼ਾਲਾ ਹੈ, ਹੋਰ ਦੋ ਤਿੰਨ ਜਗ੍ਹਾ 'ਤੇ ਗਊਸ਼ਾਲਾ, ਉੱਥੇ ਇੱਦਾਂ ਦੇ ਜਿਹੜੇ ਜਾਨਵਰ ਆ ਉਹਨਾਂ ਦੀ ਕੇਅਰ ਕੀਤੀ ਜਾਂਦੀ ਹੈ। ਉੱਥੇ ਜਾਣਾ ਸ਼ੁਰੂ ਕੀਤਾ ਘੰਟੇ ਲਈ, ਦੋ ਘੰਟੇ ਲਈ, ਨੌਲੇਜ ਲਈ।
ਉਹ ਸਿੱਖਣ ਦੇ ਲਈ।
ਹਾਂਜੀ, ਨੌਲੇਜ ਲਈ।
ਹੂੰ
ਉਸ ਤੋਂ ਬਾਅਦ ਦੋ ਐਨ ਜੀ ਓਸ ਜੁਆਇਨ ਕੀਤੀਆਂ, ਇੱਕ 'ਚ ਸੇਵਾ ਇੱਦਾਂ ਹੀ ਕੀਤੀ, ਇੱਕ 'ਚ ਸੇਵਾ ਮੈਂ ਸੈਲਰੀ ਦੇ ਤੌਰ 'ਤੇ ਕੀਤੀ ਸੀ, ਉੱਥੇ ਮੈਂ ਆਪਣਾ ਸਾਰਾ ਟਾਈਮ ਦਿੰਦਾ ਸੀ।
ਹੂੰ
ਤਾਂ ਉੱਧਰੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਿੱਖਣ ਤੋਂ ਬਾਅਦ ਫਿਰ ਮੈਂ ਮਹਿਸੂਸ ਕੀਤਾ ਕਿ ਜਾਨਵਰਾਂ ਲਈ ਕਾਫੀ ਐਨ ਜੀ ਓ ਹੈਗੀਆਂ ਪਟਿਆਲੇ 'ਚ, ਪੰਜਾਬ 'ਚ ਵੀ ਹੈ, ਗਊਆਂ ਲਈ ਹੈ, ਡੋਗਸ ਲਈ ਹੈਗੀ ਜੀ, ਅਤੇ ਬਰਡਸ ਲਈ ਕੋਈ ਐਨ ਜੀ ਓ ਨਹੀਂ ਸੀ। ਬਰਡਸ ਅਸੀਂ ਰੈਸਕਿਊ ਕਰਨਾ ਅਤੇ ਹੋਸਪਿਟਲ ਲੈ ਕੇ ਜਾਣਾ ਤਾਂ ਡਾਕਟਰਸ ਨੂੰ ਵੀ ਇੰਨੀ ਨੌਲੇਜ ਨਹੀਂ ਹੁੰਦੀ ਸੀ, ਕਿਉਂਕਿ ਛੋਟਾ ਜਿਹਾ ਸਰੀਰ ਹੁੰਦਾ ਜੀ, ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਦਾ ਜਾਂ ਪੰਛੀ ਹੁੰਦਾ, ਦੇਖਣ 'ਚ ਬਹੁਤ ਵੱਡਾ ਲੱਗਦਾ, ਪਰ ਮਾਸ ਦਾ ਤੁਹਾਨੂੰ ਪਤਾ ਹੀ ਕਿੰਨਾ।
ਪੰਛੀਆਂ ਦੀ। ਹੂੰ ਹੂੰ ਬਹੁਤੇ ਇਲਜ਼ਾਮ ਇਹ ਵੀ ਲੱਗਦੇ ਨੇ ਕਿ ਐਨ ਜੀ ਓ ਬਣਦੀਆਂ ਹੀ ਪੈਸਾ ਕਮਾਉਣ ਦੇ ਲਈ ਨੇ, ਕਿ ਦਿਖਾਇਆ ਕੁਝ ਹੋਰ ਜਾਂਦਾ ਤੇ ਕਮਾਇਆ ਕੁਝ ਹੋਰ ਜਾਂਦਾ।
ਹਾਂਜੀ ਸਰ, ਦੇਖੋ ਹਰ ਚੀਜ਼ ਸਰ ਹਰ ਚੀਜ਼ ਦਾ ਨਾ ਇੱਕ ਸਿਸਟਮ ਹੈ।
ਹੁੰਦਾ ਤਾਂ ਹੈ ਨਾ, ਤੁਹਾਨੂੰ ਲੱਗਦਾ ਕਿ ਦੋਸ਼ ਲੱਗਦੇ ਨੇ?
ਹਾਂਜੀ ਸਰ, ਸਭ ਪਾਸੇ ਮਤਲਬ ਸਰ ਪਤਾ ਕੀ ਹੁੰਦਾ ਜੀ, ਤੁਹਾਨੂੰ ਇੱਕ ਚੀਜ਼ ਦੇਤੀ, ਅੱਛਾਈ ਤੇ ਬੁਰਾਈ ਤੁਹਾਡੇ ਸਾਹਮਣੇ ਰੱਖਤੀ। ਤੁਸੀਂ ਤੁਹਾਡਾ ਹੈ ਤੁਸੀਂ ਕੀ ਚੁਣਦੇ ਹੋ ਚੋਂ ਕੁਛ ਅੱਛਾ ਰਸਤਾ ਚੁਣਦੇ ਆ ਜੀ ਇਮਾਨਦਾਰੀ ਵਾਲਾ, ਕੁਛ ਗਲਤ ਰਸਤਾ ਚੁਣਦੇ ਆ।
ਹੂੰ ਹੂੰ
ਪਰ ਬਦਨਾਮੀ ਸਰ ਹੋਈ ਜਾਂਦੀ ਹੈ, ਕਿਉਂਕਿ ਕਹਿੰਦੇ ਆ ਨਾ ਇੱਕ ਮੱਛੀ ਜਿਹੜੀ ਤਲਾਬ ਨੂੰ ਗੰਦਾ ਕਰ ਦਿੰਦੀ ਹੈ।
ਹੂੰ ਕੁਛ ਇਹੋ ਜਿਹੀਆਂ ਮੱਛੀਆਂ ਹੁੰਦੀਆਂ ਨੇ,
ਉਹ ਕਾਫੀ ਹੈ ਸਰ, ਇੱਕ ਨਹੀਂ ਹੈ, ਕਾਫੀ ਹੈ।
ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀ ਆਫ ਕੈਮਰਾ ਕਿ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ ਐਨਜੀਓ ਲਈ।
ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ ਸਰ, ਗੌਰਮੈਂਟ ਦੇ ਹਰ ਰੂਲ ਨੂੰ ਮੰਨਣਾ ਜ਼ਰੂਰੀ ਹੈ।
ਹੂੰ
ਹੁਣ ਜਿਵੇਂ ਸਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਕਾਫੀ ਬਰਡ ਰੈਸਕਿਊ ਕਰ ਸਕਦੇ ਹਾਂ, ਕੁਝ ਬਰਡ ਐਸੇ ਆ ਜਿਹੜੇ ਅਸੀਂ ਬਿਨਾਂ ਜੰਗਲਾਤ ਮਹਿਕਮੇ ਤੋਂ ਦੱਸੇ ਨਹੀਂ ਰੈਸਕਿਊ ਕਰ ਸਕਦੇ।
ਕਿਹੜੇ ਕਿਹੜੇ ਜਾਨਵਰ ਹੁੰਦੇ ਨੇ?
ਪੀਕੋਕ ਹੈ ਸਰ ਸਭ ਤੋਂ ਪਹਿਲਾਂ, ਰਾਸ਼ਟਰੀ ਪੰਛੀ ਹੈ ਸਾਡਾ।
ਹੂੰ
ਉਸ ਤੋਂ ਬਾਅਦ ਵਾਈਲਡ ਈਗਲ ਹੋ ਗਏ, ਉਸ ਤੋਂ ਬਾਅਦ ਪੈਰਟ ਹੋ ਗਏ।
ਹੂੰ ਹੂੰ
ਕਾਫੀ ਪੈਰਟ ਐਸੇ ਹੈਗੇ ਜਿਨ੍ਹਾਂ ਨੂੰ ਮਤਲਬ ਤੁਸੀਂ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਨਹੀਂ, ਪਰ ਇਹ ਵਿਭਾਗ ਤਾਂ ਫਿਰ ਸੋਚਦਾ ਨਹੀਂਗਾ ਪੈਰਟ ਤਾਂ ਫਿਰ।
ਨਹੀਂ ਸਰ, ਸੋਚਦੇ ਆ। ਐਕਚੁਅਲੀ ਸਰ ਕੀ ਹੁੰਦਾ ਕਿ ਨਾ ਅਸੀਂ ਪਹੁੰਚ ਨਹੀਂ ਕਰਦੇ ਉਹਨਾਂ ਤੱਕ।
ਨਹੀਂ, ਵਿਭਾਗ ਦੀ ਗੱਲ ਕਰਦਾ, ਜਿਹੜਾ ਜੰਗਲੀ ਵਿਭਾਗ ਹੈ ਜਿਹੜਾ, ਉਹ ਇਹ ਚੀਜ਼ਾਂ ਜਿਹੜੇ ਪੰਛੀ ਨੇ, ਮੰਨ ਲਓ ਆਪਾਂ ਨੂੰ ਬਾਜ ਵੀ ਨਜ਼ਰ ਆ ਜਾਂਦੇ ਨੇ, ਤੋਤੇ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਉਹ ਲਟਕੇ ਮਿਲ ਜਾਂਦੇ ਤਾਰਾਂ ਤੇ, ਤਾਂ ਫਿਰ ਇਹ ਵਿਭਾਗ ਤਾਂ ਬਹੁਤ ਘੱਟ ਧਿਆਨ ਦਿੰਦਾ ਤੇ ਐਨਜੀਓ ਤਾਂ ਦਿੰਦੀ ਹੈ ਧਿਆਨ।
ਹਾਂਜੀ, ਨਹੀਂ ਜੰਗਲੀ ਵਿਭਾਗ ਸਰ ਇੱਦਾਂ। ਹਾਂਜੀ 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 ਸਰ ਐਕਚੁਅਲੀ ਕੀ ਹੁੰਦਾ ਹੈ ਨਾ ਸਰ, ਪਬਲਿਕ ਨੂੰ ਮਤਲਬ ਜਾਗਰੂਕ ਨਹੀਂ ਹੈ ਪਬਲਿਕ ਇੱਕ ਤਰ੍ਹਾਂ ਨਾਲ।
ਹੂੰ
ਹੁਣ ਮੈਂ ਤੁਹਾਨੂੰ ਪੁੱਛਾਂ ਤੁਹਾਡੇ ਕੋਲ ਜੰਗਲਾਤ ਮਹਿਕਮੇ ਦਾ ਹੈਲਪਲਾਈਨ ਨੰਬਰ ਹੈਗਾ?
ਨਹੀਂ ਹੋਣਾ।
ਨਹੀਂ ਹੋਏਗਾ। ਬਸ ਸਿੰਪਲ ਗੱਲ ਹੈ ਸਰ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਜਦੋਂ ਜਦੋਂ ਤੱਕ ਅਸੀਂ ਆਪਣੇ ਔਰੇ ਨੂੰ, ਆਪਣੀ ਸੁਸਾਇਟੀ ਨੂੰ, ਹਰ ਚੀਜ਼ ਨੂੰ ਇੱਜ਼ਤ ਨਹੀਂ ਦਾਂਗੇ।
ਹੂੰ
ਹੁਣ ਮੇਰੇ ਕੋਲ ਐਂਬੂਲੈਂਸ ਦਾ ਨੰਬਰ ਵੀ ਹੈ, ਹਾਰਟ ਦੇ ਪੇਸ਼ੈਂਟ ਲਈ ਵੀ ਮੈਂ ਆਪਣੇ ਫੋਨ 'ਚ ਨੰਬਰ ਸੇਵ ਕੀਤਾ, ਬਲੱਡ ਬੈਂਕ ਜਿੰਨੇ ਲੋਕ ਬਲੱਡ ਡੋਨੇਟ ਕਰਦੇ ਆ, ਜਿੰਨੇ ਵੀ ਗਰੁੱਪ ਆ ਉਹਨਾਂ ਦਾ ਨੰਬਰ ਹੈ ਮੇਰੇ ਕੋਲ। ਤੋ ਇਹ ਜਦੋਂ ਤੁਸੀਂ ਇਹ ਚੀਜ਼ਾਂ ਨੂੰ ਫੀਲ ਕਰੋਗੇ ਨਾ।
ਅਸੀਂ ਕੀ ਹੈ ਕਿ ਅਸੀਂ ਮੌਕੇ ਤੇ ਲੱਭਦੇ ਹਾਂ ਵੀ ਜਦੋਂ ਘਟਨਾ ਵਾਪਰ ਗਈ।
ਹਾਂਜੀ, ਅਸੀਂ ਸਰ ਮੌਕੇ 'ਤੇ ਲੱਭਦੇ ਹਾਂ।
ਜਿਵੇਂ ਮੈਂ ਤੁਹਾਨੂੰ ਦੱਸਦਾ ਕਿ ਇਸ ਤਰ੍ਹਾਂ ਦੇ ਬੰਦੇ ਵੀ ਆ ਜਿਹੜੇ ਸੱਪ ਫੜਦੇ ਨੇ, ਰੈਸਕਿਊ ਕਰਦੇ ਨੇ, ਪਰ ਪੈਸੇ ਵੀ ਮੰਗ ਲੈਂਦੇ ਨੇ ਨਾਲ ਦੀ ਨਾਲ।
ਹਾਂਜੀ ਹਾਂਜੀ, ਬਹੁਤ ਹੈ ਜੀ ਸਰ।
ਹੁੰਦੇ ਕਿ ਫੜਾ ਕੇ ਵਿਭਾਗ ਦੇ ਬੰਦੇ ਹੀ ਹੋਣ, ਪਤਾ ਉਹਨਾਂ ਨੂੰ ਕਰ ਲੈਣਾ, ਪਰ ਉਹਨਾਂ ਨੇ ਨਹੀਂ ਜੀ ਤੁਹਾਡੇ ਘਰੇ ਸੱਪ ਆ ਗਿਆ ਤੇ ਕੱਢਣਾ ਸੀ।
ਹਾਂਜੀ ਹਾਂਜੀ, ਨਹੀਂ ਸਰ ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਹੜ੍ਹ ਆਇਆ ਸੀ ਪਟਿਆਲੇ, ਹੀਰਾ ਬਾਗ ਵੱਲ ਕਾਫੀ ਲੋਕਾਂ ਦੇ ਘਰਾਂ ਦੁਕਾਨਾਂ ਸੱਪ ਆਏ, ਅਤੇ ਮੋਸਟ ਜਿਹੜੀ ਐਨ ਜੀ ਓਸ ਹੈ ਆਪਣੀਆਂ, ਉਹ ਜਿਹੜੀਆਂ ਡੋਗਸ ਲਈ ਜਾਂ ਕਾਊਸ ਲਈ ਕਰਦੀਆਂ।
ਹੂੰ
ਅਤੇ ਜਦੋਂ ਮੈਨੂੰ ਕਾਲ ਆਏ ਅਤੇ ਮੈਂ ਸਰ ਉੱਥੇ ਜ ਮਹਿਕਮੇ ਦਾ ਜਿਹੜਾ ਵਿਭਾਗ ਦਾ ਨੰਬਰ ਸੀਗਾ ਸਰਕਾਰ ਵੱਲੋਂ, ਉਹਨਾਂ ਨੂੰ ਕਾਲ ਕੀਤੀ। ਮੈਂ ਉਹਨਾਂ ਨੂੰ ਦੱਸਿਆ ਮੈਂ ਐਨ ਜੀ ਓ ਤੋਂ ਬੋਲ ਰਿਹਾ ਸਰ, ਅਤੇ ਮੈਂ ਰੈਸਕਿਊ ਕਰ ਸਕਦਾ ਲੇਕਿਨ ਇਹ ਮੇਰਾ ਕੰਮ ਨਹੀਂ ਹੈ, ਮੈਂ ਪ੍ਰੋਫੈਸ਼ਨਲ ਨਹੀਂ ਹਾਂ ਇਸ 'ਚ।
ਹੂੰ
ਅਤੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਐਡਰੈਸ ਦੱਸੋ, ਅਸੀਂ ਉੱਥੇ ਪਹੁੰਚ ਰਹੇ ਹਾਂ। ਸਰ ਪੰਦਰਾਂ ਮਿੰਟ 'ਚ ਉਹ ਆਏ, ਉਹਨਾਂ ਨੂੰ ਘੱਟੋ ਘੱਟ ਮੈਂ ਅਠਾਰਾਂ ਤੋਂ ਉੱਨੀ ਸੱਪ ਜਿਹੜੇ ਰੈਸਕਿਊ ਕਰਵਾਏ ਆ ਉਸ ਨੰਬਰ ਤੋਂ, ਇੱਕੋ ਹੀ ਨੰਬਰ ਸੀ ਮੇਰੇ ਕੋਲ।
ਇਸ ਵਿਭਾਗ ਨੂੰ।
ਹਾਂਜੀ, ਉਹ ਗੱਡੀ 'ਤੇ ਆਏ, ਪੂਰਾ ਉਹਨਾਂ ਨੇ ਰੈਸਕਿਊ ਪ੍ਰੋਪਰ ਕੀਤਾ, ਉਹਨਾਂ ਕੋਲ ਸਾਰੇ ਔਜ਼ਾਰ ਸੀਗੇ, ਕੋਈ ਉਹਨਾਂ ਨੇ ਪੈਸੇ ਨਹੀਂ ਮੰਗੇ ਸਰ, ਕੋਈ ਕੁਛ ਨਹੀਂ ਕੀਤਾ।
ਹੂੰ ਜੀ, ਥੋੜ੍ਹਾ ਤੁਹਾਡਾ ਐਨਜੀਓ ਬਾਰੇ ਥੋੜ੍ਹਾ ਜਿਹਾ ਹੋਰ ਵੀ, ਜਿਵੇਂ ਤੁਸੀਂ ਪੰਛੀ ਨੇ, ਹਰ ਪੰਛੀ ਦਾ ਆਪਣਾ ਸੁਭਾਅ ਹੈ, ਜਿਵੇਂ ਤੁਸੀਂ ਬਾਜ ਦੀ ਗੱਲ ਕਰਦੇ ਹੋ ਜਾਂ ਉੱਲੂ ਨੇ ਜਾਂ ਜਿਹੜੇ ਵੀ ਪੰਛੀ ਨੇ, ਇਹ ਕਿਵੇਂ ਮਤਲਬ ਜਿਵੇਂ ਆਪਾਂ ਨੂੰ ਕੋਈ ਨਜ਼ਰ ਆ ਗਿਆ, ਮੈਂ ਬੈਠਾਂਗੇ, ਜਿਵੇਂ ਤੁਸੀਂ ਕਿਹਾ ਤੁਹਾਡੇ ਕੋਲ ਨੰਬਰ ਨਹੀਂ ਹੈ, ਤਾਂ ਅਸੀਂ ਕਿਵੇਂ ਬਚਾ ਸਕਦੇ ਹਾਂ?
ਹਾਂਜੀ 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 ਸਰ ਤੁਸੀਂ ਸੋਸ਼ਲ ਮੀਡੀਆ ਦਾ ਟਾਈਮ ਹੈ ਸਰ, ਤੁਸੀਂ ਗੂਗਲ 'ਤੇ ਸਰਚ ਕਰ ਸਕਦੇ ਹੋ ਐਨੀਮਲਸ ਐਂਡ ਬਰਡ N G Os in Patiala, ਉਹ 'ਚ ਸਾਡਾ ਨੰਬਰ ਸ਼ੋਅ ਹੁੰਦਾ ਸਰ, ਤੁਸੀਂ ਕਾਲ ਕਰੋ।
ਇੱਕ ਆਮ ਬੰਦਾ ਉਹਨਾਂ ਨੂੰ ਕਿਵੇਂ ਬਚਾ ਸਕਦਾ? ਹੂੰ ਹੂੰ ਨਹੀਂ, ਤੁਹਾਡੇ ਮੁਤਾਬਕ ਕਿਵੇਂ, ਜੇ ਮੰਨ ਲਓ ਮੇਰੇ ਸਾਹਮਣੇ ਨਜ਼ਰ ਆ ਗਿਆ ਤਾਂ ਮੌਕੇ ਤੇ ਫਸਟ ਏਡ ਕੀ ਹੋਣੀ ਚਾਹੀਦੀ ਹੈ?
ਸਰ ਮੇਰੇ ਮੁਤਾਬਿਕ ਇਹ ਹੈ, ਜਿਵੇਂ ਦੇਖੋ ਸਭ ਤੋਂ ਪਹਿਲਾਂ ਅਗਰ ਕੋਈ ਡੋਰ 'ਚ ਫਸਿਆ ਹੋਇਆ ਜੀ, ਉਹਨੂੰ ਤੁਸੀਂ ਪਹਿਲਾਂ ਡੋਰ, ਹਾਂਜੀ ਬਹੁਤ ਫਸਦੇ ਆ ਸਰ, ਅੱਸੀ ਪਰਸੈਂਟ ਜਿਹੜੇ ਸਾਡੇ ਕੋਲ ਕੇਸ ਹੈ ਡੋਰਾਂ ਕਰਕੇ ਹੈ।
ਡੋਰ 'ਚ ਤਾਂ ਬਹੁਤ ਫਸਦੇ ਨੇ ਜਦੋਂ ਇਹ ਪਤੰਗ ਉੱਡਦੇ ਨੇ,
ਹਾਂਜੀ, ਪਤੰਗਾਂ ਦੀ ਬਸੰਤ ਪੰਚਮੀ ਹੁੰਦੀ ਹੈ, ਚਾਈਨੀਜ਼ ਡੋਰ ਹੈ ਸਰ, ਹੁਣ ਤਾਂ ਸਰਕਾਰ ਨੇ, ਹਾਂਜੀ ਹੁਣ ਤਾਂ ਬੈਨ ਹੋ ਗਈ ਸਰਕਾਰ ਨੇ ਪਟਿਆਲਾ ਦੀ।
ਬੈਨ ਹੋ ਗਿਆ ਹਾਂ, ਪਰ ਫਿਰ ਵੀ ਲੋਕ ਹਟਦੇ ਨਹੀਂ ਆ, ਲੈ ਹੀ ਆਉਂਦੇ ਕਿਤੋਂ ਨਾ ਕਿਤੋਂ ਤਾਂ।
ਸਰ ਆਪਣੇ ਪਟਿਆਲੇ 'ਚ ਤਾਂ ਇਸ ਵਾਰ ਨਹੀਂ ਵਿਕੀ ਜੀ।
ਸੇਫ ਰਿਹਾ। ਹੂੰ
ਹਾਂਜੀ, ਬਹੁਤ ਸੇਫ ਰਿਹਾ, ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਮਤਲਬ ਵਿਕਣ ਨਹੀਂ ਦਿੱਤੀ।
ਹੂੰ
ਉਸ ਤੋਂ ਪਹਿਲਾਂ ਪਿਛਲੇ ਤੋਂ ਪਿਛਲੇ ਸਾਲ ਬਹੁਤ ਵਿਕੀ ਸੀ, ਇਸ ਵਾਰ ਕੇਸ ਸਾਡੇ ਕੋਲ ਘੱਟ ਆਇਆ, ਪਰ ਕੁਛ ਲੋਕਾਂ ਕੋਲ ਪੁਰਾਣੀਆਂ ਖਰੀਦੀਆਂ ਹੋਈਆਂ ਪਈਆਂ, ਕੁਛ ਦਿੱਲੀ ਦੁੱਲੀ ਤੋਂ ਲੈਂਦੇ ਆ, ਕਿੱਥੋਂ ਲਈ ਜਾਂਦੇ ਆ ਸਰ, ਹਰ ਚੀਜ਼ ਮਿਲ ਹੀ ਜਾਂਦੀ ਹੈ ਕਿਤੇ ਨਾ ਕਿਤੇ।
ਜੀ। ਹੂੰ ਜੀ।
ਤਾਂ ਉਹ ਜਿਹੜੀ ਡੋਰ ਆ ਉਹ ਗਲਦੀ ਨਹੀਂ ਸਰ, ਨਾ ਧੁੱਪ 'ਚ ਨਾ ਪਾਣੀ 'ਚ, ਉਹਨੂੰ ਅਸਰ ਨਹੀਂ ਕਰਦਾ, ਉਹਨੂੰ ਤੁਸੀਂ ਵੀ ਹੱਥ ਨਾਲ ਤੋੜ ਨਹੀਂ ਸਕਦੇ।
ਹੂੰ ਹੂੰ ਜੀ।
ਤਾਂ ਉਹ ਜਦੋਂ ਪੰਛੀ ਫਸ ਜਾਂਦਾ, ਉਹਦੇ ਹੱਥ ਪੈਰ ਤਾਂ ਤੁਹਾਨੂੰ ਪਤਾ ਕਿ ਉਹ ਇੰਨੇ ਜੋਗਾ ਤਾਂ ਹੈ ਨਹੀਂ ਕੱਢ ਸਕਦਾ ਆਪਣੇ ਆਪ ਨੂੰ, ਉਹ ਉਲਝਾ ਲੈਂਦਾ ਆਪਣੇ ਆਪ ਨੂੰ ਬਹੁਤ ਬੁਰੀ ਤਰ੍ਹਾਂ।
ਹੂੰ
ਉਹ ਪੈਰਾਂ ਤੋਂ ਸ਼ੁਰੂ ਹੁੰਦੀ ਹੈ ਫਸਣੀ, ਗਰਦਨ ਤੱਕ, ਪੰਖਾਂ ਤੱਕ, ਤਾਂ ਕਾਫੀ ਡੈਮੇਜ ਕਰ ਦਿੰਦੀ ਹੈ।
ਹੂੰ
ਅਤੇ ਮੇਰੇ ਖਿਆਲ ਨਾਲ ਸਰ ਮੈਂ ਜਿੰਨੇ ਅੱਜ ਤੱਕ ਕੇਸ ਕੀਤੇ ਆ ਜਾਂ ਸਾਡੀ ਟੀਮ ਨੇ ਕੀਤੇ ਆ, ਐਨ ਜੀ ਓ ਨੇ, ਤਾਂ ਉਹਨਾਂ 'ਚੋਂ ਮੇਰੇ ਖਿਆਲ ਚਾਰ ਪੰਜ ਬਰਡਸ ਨੂੰ ਅਸੀਂ ਸੇਵ ਕੀਤਾ ਹੋਏਗਾ। ਬਾਕੀ ਦੀ ਇੰਜਰੀ ਇੰਨੀ ਬੁਰੀ ਤਰ੍ਹਾਂ ਹੋ ਜਾਂਦੀ ਹੈ ਕਿ ਉਹ ਸਰਵਾਈਵ ਹੀ ਨਹੀਂ ਕਰ ਪਾਉਂਦੇ, ਉਹ ਹਮੇਸ਼ਾ ਲਈ ਮਤਲਬ ਉੱਡਣ ਜੋਗੇ ਨਹੀਂ ਰਹਿੰਦੇ, ਬਚ ਤਾਂ ਜਾਂਦੇ ਆ ਪਰ ਉੱਡਣ ਜੋਗੇ ਨਹੀਂ ਰਹਿੰਦੇ।
ਹੂੰ ਜੀ।
ਫਿਰ ਉਹ ਜਿਹੜਾ ਮਾਹੌਲ ਉਹਨਾਂ ਨੂੰ ਮਿਲਦਾ ਹੈ ਜਾਂ ਇੱਕ ਇੱਕ ਪਿੰਜਰੇ 'ਚ ਉਹਨਾਂ ਨੂੰ ਰੱਖਣਾ ਪੈਂਦਾ ਸਾਨੂੰ, ਵੱਡੇ ਪਿੰਜਰੇ 'ਚ, ਕਿਉਂਕਿ ਖੁੱਲ੍ਹਾ ਤਾਂ ਨਹੀਂ ਛੱਡ ਸਕਦੇ ਸਰ, ਕੋਈ ਹੋਰ ਐਨੀਮਲ ਨਾ ਆ ਕੇ ਅਟੈਕ ਕਰਦੇ।
ਖੁੱਲ੍ਹਾ ਮਾਹੌਲ ਚਾਹੀਦਾ। ਹੂੰ
ਤਾਂ ਉਹਨਾਂ ਲਈ ਸਪੈਸ਼ਲ ਅਸੀਂ ਕੇਜ ਬਣਾਉਂਦੇ ਹਾਂ ਵੱਡੇ ਖਾਸੇ, ਉਹਨਾਂ ਨੂੰ ਮਾਹੌਲ ਉੱਦਾਂ ਦਾ ਦਿੰਦੇ ਹਾਂ, ਥੋੜ੍ਹੀ ਦੇਰ ਲਈ ਉਹਨੂੰ ਛੱਡ ਵੀ ਦਿੰਦੇ ਹਾਂ।
ਫਿਰ ਬਾਅਦ 'ਚ ਤੁਸੀਂ ਜਿਹੜੇ ਪੰਛੀ ਰੈਸਕਿਊ ਕਰਦੇ ਹੋ, ਬਾਅਦ 'ਚ ਉਹਨਾਂ ਨੂੰ ਛੱਡ ਦਿੰਦੇ ਹੋ ਜਾਂ ਤੁਹਾਡੇ ਉਸੇ ਜਿੱਥੇ ਤੁਹਾਡੀ ਸੰਸਥਾ ਉੱਥੇ ਹੀ ਰੱਖਦੇ ਹੋ?
ਸਰ ਜਿਹੜਾ ਪੰਛੀ ਤਾਂ, ਹਾਂਜੀ ਜਿਹੜੀ ਸੰਸਥਾ ਹੈ ਸਰ, ਜਿਹੜਾ ਸਾਡਾ ਸ਼ੈਲਟਰ ਹੈ, ਉੱਥੇ ਸਿਰਫ ਉਹੀ ਬਰਡ ਰੱਖੇ ਜਾਂਦੇ ਆ ਜਿਹੜੇ ਡੈਮੇਜ ਹੋ ਚੁੱਕੇ ਆ ਅਤੇ ਨਾ ਉਹ ਖਾ ਪੀ ਸਕਦੇ ਆ ਖੁਦ ਜਾਂ ਸ਼ਿਕਾਰ ਨਹੀਂ ਕਰ ਪਾਉਣਗੇ। ਹੁਣ ਮੇਰੇ ਕੋਲ ਇੱਕ ਬਾਜ ਆਇਆ ਰੀਸੈਂਟਲੀ, ਉਹਦਾ ਕਿਸੇ ਬਿਜਲੀ ਦੇ ਤਾਰ 'ਤੇ ਨਾ ਦੋਨੋਂ ਪੈਰ ਉਹਦੇ ਖਤਮ ਹੋ ਗਏ ਜੀ।
ਹੂੰ
ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਦੀ ਡਰੈਸਿੰਗ ਵਗੈਰਾ ਕਰਦੇ ਲਈ, ਲੇਕਿਨ ਨਾ ਉਹ ਬਚ ਨਹੀਂ ਪਾਏ, ਬਲੈਕ ਹੋ ਗਏ ਸੀ ਬਿਲਕੁਲ। ਤਾਂ ਹੁਣ ਉਹਦੇ ਪੈਰ ਕਟਵਾਉਣੇ ਪਏ ਸਾਨੂੰ। ਹੁਣ ਉਹ ਬਿਨਾਂ ਪੈਰਾਂ ਤੋਂ ਹੈ, ਉੱਡ ਸਕਦਾ ਬਟ ਅਸੀਂ ਉਹਨੂੰ ਉਡਾਵਾਂਗੇ ਨਹੀਂ, ਜੇ ਉਹਨੂੰ ਉਡਾ ਦਾਂਗੇ ਉਹ ਸ਼ਿਕਾਰ ਕਿਵੇਂ ਕਰੇਗਾ?
ਹੂੰ
ਬਿਨਾਂ ਪੰਜੇ ਤੋਂ ਸ਼ਿਕਾਰ ਨਹੀਂ ਕੀਤਾ ਜਾ ਸਕਦਾ। ਤਾਂ ਉਹਨਾਂ ਚੀਜ਼ਾਂ ਨੂੰ ਸਾਨੂੰ ਰੱਖਣਾ ਪੈਂਦਾ।
ਬਾਜ ਬਾਰੇ ਥੋੜ੍ਹਾ ਜਿਹਾ ਹੋਰ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਕਰਕੇ ਬਾਜ ਵੀ ਇੱਕ ਸਤਿਕਾਰਤ ਹੈ ਸਾਡੇ ਲਈ, ਤਾਂ ਇਸ ਬਾਰੇ ਥੋੜ੍ਹਾ ਜਿਹਾ ਹੋਰ ਡੀਪਲੀ ਇਸ ਦੇ ਸੁਭਾਅ ਬਾਰੇ ਸਮਝਾਇਆ ਜਾਵੇ, ਕਿਉਂਕਿ ਬਾਜ ਦੇ ਨਾਲ ਇੱਕ ਮਿਲਦਾ ਪੰਛੀ ਹੋਰ ਵੀ ਹੈ ਸੇਮ, ਮੈਨੂੰ ਨਾਂ ਨਹੀਂ ਚੇਤੇ, ਉਹ ਜਮਾਂ ਬਾਜ ਵਾਂਗੂ ਹੀ ਲੱਗਦਾ ਹੁੰਦਾ, ਕਈ ਵਾਰੀ ਉਸ ਨੂੰ ਵੀ ਬਾਜ ਮੰਨ ਲੈਂਦੇ ਹਾਂ ਅਸੀਂ।
ਹਾਂਜੀ ਹੂੰ ਸਰ ਜਿਹੜਾ ਮੇਨ ਬਾਜ ਜਿਹੜਾ ਗੁਰੂ ਸਾਹਿਬ ਦੇ ਨਾਲ ਰਿਲੇਟਿਡ ਸੀਗਾ ਉਹ ਹੈਗਾ ਸੀ ਪੈਰਾਗ੍ਰਾਈਨ, ਉਹਨੂੰ ਸ਼ਾਹੀਨ ਕਿਹਾ ਜਾਂਦਾ।
ਹੂੰ ਸ਼ਾਹੀਨ, ਹਾਂ
ਦੁਬਈ 'ਚ ਉਹ ਸ਼ਾਹੀਨ ਦੇ ਨਾਮ ਤੋਂ ਅੱਜ ਵੀ ਫੇਮਸ ਹੈ ਜੀ।
ਜੀ।
ਅਤੇ ਜ਼ਿਆਦਾਤਰ ਇੰਡੀਆ ਤੋਂ ਤਾਂ ਮੈਨੂੰ ਪਤਾ ਨਹੀਂ, ਲੇਕਿਨ ਪਾਕਿਸਤਾਨ ਤੋਂ ਜਿੰਨੇ ਉੱਥੇ, ਕਿਉਂਕਿ ਅਲਾਊਡ ਹੈ ਇਹਨਾਂ ਨੂੰ ਵੇਚਣਾ, ਸੇਲ ਪਰਚੇਜ਼, ਤਾਂ ਉੱਥੋਂ ਪਾਕਿਸਤਾਨ 'ਚ, ਪਾਕਿਸਤਾਨ ਤੋਂ ਸਰ ਸਾਰਾ ਦੁਬਈ ਜਾਂਦਾ ਉਹ ਬਰਡ, ਬਹੁਤ ਮਹਿੰਗਾ ਹੁੰਦਾ ਉਹ।
ਦੁਬਈ 'ਚ ਜੀ ਜਿਹੜਾ ਸ਼ਾਹੀਨ ਬਾਜ ਹੈ।
ਹਾਂਜੀ, ਸ਼ਾਹੀਨ ਹੈ, ਬਾਜ ਹੈ ਜੀ।
ਉਹ ਆਪਣੇ ਪੰਜਾਬ 'ਚ ਤਾਂ ਬਹੁਤ ਘੱਟ ਦਿਖਣ ਨੂੰ ਮਿਲਦਾ, ਇਹ ਦਿਖਦੇ ਹੀ ਨਹੀਂ ਪਹਿਲੀ ਗੱਲ ਤਾਂ ਸਰ, ਜ਼ਿਆਦਾਤਰ ਪਹਾੜਾਂ ਵਾਲੀ ਸਾਈਡ ਦਿਖਦਾ ਜੀ।
ਹੂੰ ਜੀ।
ਅਤੇ ਉਹ ਸਭ ਤੋਂ ਬੈਸਟ ਬਾਜ ਜਿਹੜਾ ਮੰਨਿਆ ਜਾਂਦਾ, ਜਿਹਦੇ ਬਾਰੇ ਕਾਫੀ ਮਤਲਬ ਬੁੱਕਸ ਲਿਖੀਆਂ।
ਕੀ ਕੀ ਹੁੰਦਾ ਉਸਦੇ ਸਰੀਰਕ ਢਾਂਚਾ
ਸਰ ਤਿੰਨ ਸੌ ਵੀਹ ਕਿਲੋਮੀਟਰ ਪਰ ਆਵਰ ਦੀ ਉਹਦੀ ਸਪੀਡ ਹੈ ਜੀ, ਬਿਨਾਂ ਰੁਕੇ।
ਉਸ ਬਾਜ? ਹੂੰ
ਉਹ ਆਪਣੇ ਸ਼ਿਕਾਰ ਨੂੰ ਹਵਾ 'ਚ ਵੀ ਸ਼ਿਕਾਰ ਮਤਲਬ ਕਰ ਲੈਂਦਾ ਜੀ, ਜ਼ਮੀਨ 'ਤੇ ਵੀ ਕਰ ਲੈਂਦਾ। ਅਤੇ ਉਸੀ ਉਹ ਜਿੰਨੀ ਮਰਜ਼ੀ ਉਚਾਈ 'ਤੇ ਹੋਏ, ਉਹਨੇ ਅਗਰ ਆਪਣਾ ਟਾਰਗੇਟ ਸੈੱਟ ਕਰ ਲਿਆ ਤਾਂ ਉਹ ਉਹਨੂੰ ਅੰਜਾਮ ਦੇ ਦਿੰਦਾ, ਗਰਦਨ ਉਡਾ ਦਿੰਦਾ ਸਿੱਧਾ ਸਰ।
ਹੂੰ
ਉਹਦੀ ਇਹ ਖਾਸੀਅਤ ਹੈ, ਉਹ ਦਬੋਚਦਾ ਨਹੀਂ
ਸੁਭਾਅ ਉਹਦਾ ਸਿਰਫ ਮਾਸਾਹਾਰੀ ਹੈ?
ਮਾਸਾ। ਸਰ ਇਹ ਚੀਜ਼ ਬਣੀ ਮਾਸ ਖਾਣ ਲਈ। ਹੁਣ ਸਾਡੇ ਕੋਲ ਕਈ ਬੰਦੇ ਆਉਂਦੇ ਕਿ ਤੁਸੀਂ ਇੱਕ ਪਾਸੇ ਸੇਵਾ ਕਰ ਰਹੇ ਹੋ, ਇੱਕ ਪਾਸੇ ਇਹਨਾਂ ਨੂੰ ਨੋਨ ਵੈਜ ਖਾ ਰਹੇ ਹੋ।
ਮਾਸ ਖਵਾ ਰਹੇ ਹੋ, ਮੈਂ ਇਹੀ ਪੁੱਛਣਾ ਚਾਹੁੰਦਾ ਸੀ। ਹਾਂ,
ਅਤੇ ਸਰ ਐਕਚੁਅਲੀ ਸ਼ੇਰ ਨੂੰ ਹੁਣ ਘਾਹ ਨਹੀਂ ਖਵਾ ਸਕਦੇ, ਹੈ ਨਾ, ਉਹਦਾ ਸੁਭਾਅ ਹੈ।
ਉਹਦਾ ਉਹਦਾ ਸੁਭਾਅ, ਉਹਨੇ ਮਾਸ ਹੀ ਖਾਣਾ।
ਹਾਂਜੀ, ਉਹਦਾ ਸੁਭਾਅ ਹੈ ਸਰ। ਉਹਨੂੰ ਜੇ ਹੁਣ ਅਸੀਂ ਸਰਵਾਈਵ ਕਰਾਉਣਾ, ਉਹਨੂੰ ਬਚਾਉਣਾ, ਤਾਂ ਉਹਦੀ ਖੁਰਾਕ ਤਾਂ ਉਹਨੂੰ ਦੇਣੀ ਪੈਣੀ ਹੈ।
ਜਿਹੜਾ ਢਾਂਚਾ ਬਣਿਆ, ਜੇ ਆਪਾਂ ਦੇਖੀਏ ਕੁਦਰਤ ਦੇ ਨੇ ਜਿਹੜਾ ਢਾਂਚਾ।
ਸਰ ਜਿਹੜਾ ਸਰਕਲ ਹੈ ਉਹਨੂੰ ਤੁਸੀਂ ਨਾ ਆਪਣੇ ਹਿਸਾਬ ਸਿਰ ਚੇਂਜ ਨਹੀਂ ਕਰ ਸਕਦਾ। ਬੰਦਾ ਥੋੜ੍ਹੀ ਜਿਹੀ ਸਮਝ ਲੈ ਕੇ ਗਿਆਨ ਬਣਨਾ ਸ਼ੁਰੂ ਕਰ ਦਿੰਦਾ, ਪਰ ਇਹ ਕੁਦਰਤ ਦਾ ਬਣਾਇਆ ਸਰਕਲ ਹੈ, ਇਹ ਅਸੀਂ ਨਹੀਂ ਬਣਾਇਆ।
ਹੂੰ
ਜੰਗਲ 'ਚ ਤੁਸੀਂ ਦੇਖੀ ਹੋਣੇ ਸ਼ਿਕਾਰ ਕਰਦੇ ਆ, ਖਾਂਦੇ। ਜੰਗਲ 'ਚ ਕੋਈ ਰੋਟੀ ਲੈ ਕੇ ਤਾਂ ਜਾਂਦਾ ਨਹੀਂ ਜਾਨਵਰਾਂ ਲਈ।
ਹੂੰ
ਜੰਗਲ 'ਚ ਅਗਰ ਇੱਕ ਸ਼ੇਰ ਹੈ ਤਾਂ ਉਹਦੇ ਖਾਣ ਲਈ ਕਿੰਨੇ ਜਾਨਵਰ ਹੈ ਕਿਸੇ ਨੂੰ ਨਹੀਂ ਪਤਾ, ਹੈ ਨਾ।
ਬਹੁਤ ਜਾਨਵਰ ਨੇ। ਹਾਂ।
ਉਹ ਸ਼ਿਕਾਰ ਕਰਦਾ ਹੈ, ਖਾਂਦਾ, ਮਿਹਨਤ ਕਰਦਾ, ਇਹ ਉਹਨਾਂ ਦਾ ਕੰਮ ਹੈ। ਸਾਡਾ ਕੰਮ ਹੈ ਕੰਮ ਕਰਨਾ, ਸਰਵਾਈਵ ਕਰਨਾ, ਫੈਮਿਲੀ ਲਈ ਕੰਮ ਕਰਨਾ, ਪੈਸੇ ਕਮਾਉਣੇ, ਉਹਨਾਂ ਨੂੰ ਫੂਡ ਲਿਆ ਕੇ ਦੇਣਾ।
ਹੂੰ ਬਿਲਕੁਲ,
ਤੋ ਇਹ ਸਿਸਟਮ ਹੈ ਸਰ ਇਹ।
ਹਰ ਸਿਸਟਮ ਸਿਸਟਮ ਆ,
ਹਾਂਜੀ, ਹਰ ਚੀਜ਼ ਸਿਸਟਮ। ਹੁਣ ਜੇ ਮੈਂ ਸੋਚਿਆ ਜੀ ਮੈਂ ਤਾਂ ਸਿਰਫ ਨਾਮ ਜਪਣਾ, ਘਰ ਬਹਿਣਾ ਅਤੇ ਮੇਰੇ ਬੱਚੇ ਆਪੇ ਪਲ ਜਾਣਗੇ, ਇਹ ਨਹੀਂ ਹੋ ਸਕਦਾ, ਕਿਉਂਕਿ ਕਿਰਤ ਕਰਨ ਨੂੰ ਕਿਹਾ ਗੁਰੂ ਨਾਨਕ ਦੇਵ ਜੀ ਨੇ।
ਇਹ ਨਹੀਂ ਹੋਊਗਾ ਤਾਂ ਕਿਰਤ ਕਰਨੀ ਪੈਣੀ ਹੈ।
ਠੀਕ ਹੈ ਜੀ, ਹਾਂਜੀ, ਕਿਰਤ ਕਰਨੀ ਪੈਣੀ। ਉਵੇਂ ਜਾਨਵਰਾਂ ਦਾ ਸੁਭਾਅ ਹੈ ਸਰ, ਉਹ ਚੱਲਦੇ ਆ ਰਹੇ ਆ।
ਹੂੰ
ਅਸੀਂ ਤਾਂ ਆਪਣੀ ਹੋਂਦ ਖਤਮ ਕਰ ਰਹੇ ਹਾਂ ਨਸ਼ਿਆਂ 'ਚ, ਸੋਸ਼ਲ ਮੀਡੀਆ 'ਚ, ਆ ਇੰਸਟਾਗ੍ਰਾਮ 'ਚ ਗੰਦ ਪਾਇਆ ਹੋਇਆ ਇਨਸਾਨਾਂ ਨੇ ਬਹੁਤ ਬੁਰੀ ਤਰ੍ਹਾਂ, ਆਪਣੇ ਨੇਚਰ ਨੂੰ ਖਰਾਬ ਕਰ ਰਹੇ ਹਾਂ।
ਹੂੰ
ਪੋਲੀਥੀਨ ਬੈਗ ਬੰਦ ਹੋ ਜਾਂਦੇ ਆ, ਸਰਕਾਰ ਕਰਦੀ ਹੈ।
ਮੈਂ ਤਾਂ ਮੈਂ ਅੱਜ ਕਿਉਂਕਿ ਤੁਹਾਨੂੰ ਪੰਛੀਆਂ ਜਾਨਵਰਾਂ ਬਾਰੇ ਜ਼ਿਆਦਾ ਪਤਾ ਵੀ ਉਹ ਉਹਨਾਂ ਨੇ ਉਹਨਾਂ ਦੇ ਇੱਕ ਮਤਲਬ ਸੁਭਾਅ, ਜਿਵੇਂ ਆਪਾਂ ਕਹਿੰਦੇ ਕਿ ਕੁਦਰਤ ਦੇ ਮੁਤਾਬਕ ਹੀ ਚੱਲਦੇ ਨੇ ਉਹ।
ਹਾਂਜੀ, ਉਹ ਸਰ ਕੁਦਰਤ ਉਹ ਉਹਨਾਂ ਉਸ ਜਿਵੇਂ ਸੂਰਜ ਸਰ ਚੜ੍ਹਦਾ ਅਤੇ ਉਹ ਛੁਪ ਜਾਂਦਾ, ਉਹਦਾ ਕੰਮ ਹੈ, ਕਈ ਕਰੋੜ ਸਾਲਾਂ ਤੋਂ ਕਰ ਰਿਹਾ।
ਹੂੰ
ਉਵੇਂ ਇਹ ਜਾਨਵਰ ਸਿਸਟਮ 'ਚ ਚੱਲ ਰਿਹਾ। ਮੈਂ ਤੁਸੀਂ ਮੰਨੋਗੇ ਅਗਰ ਕੋਈ ਮੇਰੇ ਕੋਲ ਈਗਲ ਕਾਫੀ ਸਾਰੇ ਆ, ਹੈ ਨਾ, ਉਹਨਾਂ ਦਾ ਸੱਤ ਸੌ ਅੱਠ ਸੌ ਗ੍ਰਾਮ ਜਿਵੇਂ ਚਿਕਨ ਡੇਲੀ ਖਾਂਦੇ ਆ।
ਹੂੰ
ਗਲਤੀ ਨਾਲ ਜਿਵੇਂ ਕਈ ਵਾਰ ਕਿੱਲੋ ਆ ਜਾਂਦਾ, ਸਵਾ ਕਿੱਲੋ ਆ ਜਾਂਦਾ, ਤਾਂ ਸਾਡੀ ਟੀਮ ਮੈਂਬਰਸ ਪਾ ਦਿੰਦੇ ਆ ਉਹਨਾਂ ਨੂੰ। ਅਤੇ ਉਹਨਾਂ ਦੀ ਜਿੰਨੀ ਖੁਰਾਕ ਹੈ ਨਾ ਸਰ, ਉਹ ਉਨੀ ਖਾਂਦੇ ਆ।
ਉਹਨਾਂ ਨੇ ਉਨੀ ਖਾਣੀ,
ਉਹ ਬਾਕੀ ਵੇਸਟ ਹੋ ਜਾਂਦਾ, ਪਰ ਉਹ ਮੂੰਹ ਨਹੀਂ ਮਾਰਦੇ। ਅਸੀਂ ਕਿਸੇ ਵਿਆਹ 'ਤੇ ਚੱਲ ਜਾਈਏ, ਹਾਂ, ਜੇ ਸਾਡੀ ਕਪੈਸਿਟੀ ਤਿੰਨ ਫੁਲਕਿਆਂ ਦੇ, ਅਸੀਂ ਪੰਜਾਹ ਫੁਲਕੇ ਖਾ ਜਾਂਦੇ ਕਈ ਬੰਦੇ।
ਆਪਣਾ ਉਹਦਾ ਢਿੱਡ ਭਰ ਲਓ ਪੂਰਾ। ਹੂੰ ਤੇ ਤੇ ਇਸੇ ਕਰਕੇ ਸਿਹਤ ਵਿਗੜ ਰਹੀ ਸਾਡੀ।
ਖਾਓ ਜੀ, ਪੈਸੇ ਪੂਰੇ ਕਰੀਏ। ਹਾਂ, ਸਾਡਾ ਅਸੀਂ ਸਰ ਜਿਵੇਂ ਉਹ ਕਹਿੰਦੇ ਨਾ ਮੁਰਗੀ ਤੋਂ ਅੰਡਾ ਨਹੀਂ ਲੈਣਾ ਚਾਹੁੰਦੇ, ਮੁਰਗੀ ਹਲਾਲ ਕਰ ਦਿੰਦੇ।
ਹਾਂ
ਇਹ ਸਿਸਟਮ ਸਾਡੇ ਅੰਦਰ ਜੁੜ ਚੁੱਕਿਆ। ਜਿਵੇਂ ਹੁਣ ਮੈਂ ਇੱਕ ਸ਼ੋਪਕੀਪਰ ਹਾਂ, ਠੀਕ ਹੈ ਜੀ, ਹੁਣ ਮੇਰੇ ਕੋਲ ਕੋਈ ਕਸਟਮਰ ਆਉਂਦਾ, ਮੈਂ ਕਸਟਮਰ ਦੇ ਹਿਸਾਬ ਸਿਰ ਮੈਨੂੰ ਇਹ ਵੀ ਤਾਂ ਹੋਣਾ ਚਾਹੀਦਾ ਨਾ ਮੇਰੇ ਕਸਟਮਰ ਕਿੰਨਾ ਖਰਚ ਕਰਨਾ ਚਾਹੁੰਦੇ ਆ।
ਜੀ। ਹੂੰ
ਹੁਣ ਮੈਂ ਚ ਪੰਜ ਸੌ ਦੀ ਚੀਜ਼ ਹਜ਼ਾਰ 'ਚ ਦੇ ਦਾਂ, ਵੱਢਦਾ ਉਹਨਾਂ ਨੂੰ, ਇੱਕੋ 'ਚ ਕਮਾ ਲਾਂ।
ਹੂੰ
ਸੋਚ ਲੋਕਾਂ ਦੀ ਹੋ ਗਈ ਕਿ ਜਿਹੜਾ ਆ ਰਿਹਾ ਉਹਨੂੰ ਵੱਢ ਦਿਉ।
ਹੂੰ
ਇਨਸਾਨਾਂ ਦੀ ਸੋਚ ਇਹ ਹੋ ਗਈ ਕਿ ਮੇਰਾ ਕੀ ਬਣ ਰਿਹਾ, ਦੂਜੇ ਨੂੰ ਛੱਡੋ।
ਬਿਲਕੁਲ
ਪਰ ਨੇਚਰ, ਜਿਹੜੇ ਐਨੀਮਲਸ ਹੈ, ਜਿਹੜੇ ਬਰਡਸ ਹੈ, ਉਹ ਕੁਦਰਤ ਦੇ ਹੁਕਮ 'ਚ ਹੀ ਚੱਲ ਰਿਹਾ, ਉਹ ਤਾਂ ਹੀ ਸਰਵਾਈਵ ਕਰ ਰਿਹਾ।
ਬਿਲਕੁਲ।
ਨਹੀਂ ਤਾਂ ਤੁਸੀਂ ਸੋਚੋ ਕਿ ਆਹ ਜਿਹੜੇ ਬੰਦੇ ਮੇਰੀ ਇੰਟਰਵਿਊ ਵੀ ਦੇਖ ਰਹੇ ਹੋਣੇ, ਉਹਨਾਂ ਨੇ ਕਦੀ ਬੈਠੇ ਆਪਣੀ ਲਾਈਫ 'ਚ ਬਿਜ਼ੀ ਆ, ਉਹਨਾਂ ਨੇ ਕਦੀ ਸੋਚਿਆ ਨਹੀਂ ਆ ਕਿ ਮੇਰੇ ਮਹੱਲੇ ਦੇ ਬਾਹਰ ਕਿੰਨੇ ਕਬੂਤਰ ਹੈ, ਉਹ ਖਾਣਾ ਕਿਵੇਂ ਕਰ ਰਹੇ ਆ, ਜਾਂ ਇੰਨੇ ਬਾਜ ਹੈ, ਇੰਨੀ ਚਿੜੀਆਂ ਹੈ, ਕਿੰਨੇ ਕੁ ਪੇੜ ਹੈ ਸਾਡੇ ਏਰੀਏ 'ਚ।
ਹਾਲਾਂਕਿ ਹੁਣ ਸੋਚਣ ਲੱਗੇ ਨੇ ਕਿ ਵੀ ਚਿੜੀਆਂ ਅਲੋਪ ਹੋ ਗਈਆਂ ਜੀ।
ਸਰ ਹੁਣ ਆਹ ਸਿਰ 'ਤੇ ਆਰੀ ਸ਼ੁਰੂ ਹੋ ਗਈ ਨਾ ਕੱਟਣੀ, ਆਕਸੀਜਨ ਦੇਖ ਲਿਆ ਲੋਕਾਂ ਨੇ, ਲੋਕਡਾਊਨ ਦੇਖ ਲਿਆ, ਹੁਣ ਪਾਣੀ ਖਤਮ ਹੋ ਰਿਹਾ ਪੰਜਾਬ 'ਚ।
ਹੂੰ ਜਿਵੇਂ ਹੁਣ ਪੌਦਿਆਂ ਨਾਲ ਪਿਆਰ ਹੁੰਦਾ ਜਾਂਦਾ ਹੈ, ਹਰ ਬੰਦਾ ਚਾਹੁੰਦਾ ਕਿ ਪੌਦੇ ਹੋਣ,
ਹਾਂਜੀ, ਇਹ ਚੀਜ਼ ਸਰ ਇਹ ਇਹ ਵੀ ਉਹ ਦਿਲੋਂ ਨਹੀਂ ਕਰ ਰਹੇ, ਅੱਸੀ ਪਰਸੈਂਟ ਦਿਲੋਂ ਨਹੀਂ ਕਰ ਰਹੇ, ਅੱਸੀ ਪਰਸੈਂਟ ਬੰਦੇ ਤਾਂ ਫੈਸ਼ਨ ਨਹੀਂ ਸਰ, ਡਰ ਹੈ ਜਨਰੇ ਜਿਹੜੀ ਅਗਲੀ ਜਨਰੇਸ਼ਨ ਹੈ ਕਿਵੇਂ ਪਾਣੀ ਪੀਏਗੀ, ਡਰ ਕਰਕੇ ਕਰ ਰਹੇ ਆ, ਪਿਆਰ ਕਰਕੇ ਤਾਂ ਨਹੀਂ ਕਰ ਰਹੇ।
ਫੈਸ਼ਨ ਹੈ, ਡਰ ਕਰਕੇ।
ਜੇ ਤੁਹਾਨੂੰ ਪਿਆਰ ਹੋਏ ਤੁਸੀਂ ਹਰ ਹਫਤੇ ਲਾਓ ਸਰ।
ਹੂੰ ਜਿਵੇਂ ਆਪਾਂ ਪੰਜਾਬੀ ਅਕਸਰ ਕਹਿੰਦੇ ਨੇ ਕਿ ਵੀ ਪਹਿਲਾਂ ਜਦੋਂ ਫਸਲ ਪੈਦਾ ਕਰਦਾ ਸੀ ਕਿਸਾਨ, ਕਹਿੰਦਾ ਸੀ ਆਹ ਚਿੜੀ ਜਨੌਰ ਦੇ ਨਾਂ ਦਾ।
ਹਾਂ ਹਾਂਜੀ ਹਾਂਜੀ ਕੱਢਦੇ ਸੀ ਸਰ, ਬਹੁਤ ਕੁਝ ਕੱਢਦੇ ਸੀ, ਇਹ ਜ਼ਰੂਰੀ ਸੀ, ਬਟ ਹੁਣ ਨਹੀਂ ਹੈ।
ਹਾਂ
ਹੁਣ ਤਾਂ ਅਗਲਾ ਕਹਿੰਦਾ ਇਹ ਵੀ ਰੱਖੋ ਅੰਦਰ।
ਹੂੰ
ਪਤਾ ਕੀ ਹੋ ਗਿਆ ਸਰ, ਅਸੀਂ ਨਾ ਜਦ ਤੱਕ ਆਪਣੀ ਹੋਂਦ ਆਪਣੇ ਪ੍ਰਤੀ, ਆਪਣੇ ਨੇਚਰ ਪ੍ਰਤੀ ਇਮਾਨਦਾਰ ਨਹੀਂ ਰਵਾਂਗੇ।
ਹਰ ਚੀਜ਼ ਆਪਣੇ ਨਾਲ, ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਹੈ। ਜਿਵੇਂ ਆਪਾਂ ਕੁਦਰਤ ਦੀ ਗੱਲ ਕਰਦੇ ਹਾਂ, ਪੰਛੀ ਅੱਡ, ਜਾਨਵਰ ਅੱਡ, ਪੇੜ ਪੌਦੇ ਅੱਡ।
ਸਰ ਹੁਣ ਮੈਂ ਤੁਹਾਨੂੰ, ਹਾਂਜੀ ਸਾਰਾ ਕੁਝ ਸਰ, ਹੁਣ ਮੈਂ ਤੁਹਾਨੂੰ ਇੱਕ ਰੀਸੈਂਟਲੀ ਇੱਕ, ਹੁਣ ਅਸੀਂ ਐਨ ਜੀ ਓ ਚਲਾ ਰਹੇ ਹਾਂ, ਸਾਡੇ ਕੋਲ ਡੇਲੀ ਸੱਤ ਅੱਠ ਨੌ ਦਸ ਕਬੂਤਰ ਆ ਰਹੇ ਆ ਜਿਨ੍ਹਾਂ ਨੂੰ ਨਾ ਦਾਣੇ ਹੋ ਰਹੇ ਆ ਫੇਸ ਦੇ ਉੱਤੇ, ਫਿੰਸੀਆਂ ਹੋ ਜਾਂਦੀਆਂ ਬਹੁਤ ਸਾਰੀਆਂ, ਅੱਖਾਂ 'ਤੇ, ਮੂੰਹ 'ਤੇ, ਅੰਦਰ ਛਾਲੇ ਹੋ ਜਾਂਦੇ ਆ।
ਹੂੰ ਹੂੰ ਹੂੰ
ਇੱਕ ਤਾਂ ਕਬੂਤਰ ਦਾ ਟੈਂਪਰੇਚਰ ਵੈਸੇ ਇੱਕ ਸੌ ਛੇ ਹੁੰਦਾ ਜੀ, ਉਹ ਗਰਮ ਪੰਛੀ ਮੰਨਿਆ ਜਾਂਦਾ।
ਜੀ
ਦੂਜਾ ਸਰਕਾਰ ਵੱਲੋਂ ਬਿਜਲੀ ਫ੍ਰੀ ਹੋ ਗਈ, ਏ ਸੀ ਹਰ ਇੱਕ ਨੇ ਖਰੀਦ ਲਿਆ, ਠੀਕ ਹੈ ਜੀ, ਏ ਸੀ ਚੱਲ ਰਿਹਾ ਬੰਦ ਨਹੀਂ ਕਰਦਾ ਕੋਈ, ਹਰ ਆਪਣਾ ਸੁੱਖ ਦੇਖ ਰਿਹਾ ਕਿ ਮੈਂ ਏ ਸੀ 'ਚ ਬੈਠਾ ਜੀ, ਹੈ ਨਾ।
ਹੂੰ ਜੀ।
ਬਾਹਰ ਨੇਚਰ ਨੂੰ ਕੀ ਫੀਲ ਕਰ ਰਹੀ ਹੈ, ਉਹ ਐਡੀ ਗਰਮੀ ਪੈਦਾ ਕਰ ਰਹੀ ਹੈ, ਪੰਛੀਆਂ ਦੇ ਉਸ ਗਰਮੀ ਕਾਰਨ ਇਨਫੈਕਸ਼ਨ ਸ਼ੁਰੂ ਹੋ ਗਈ, ਉਹਨਾਂ ਦੀ ਗਰਮੀ ਜਿਵੇਂ ਆਪਣੀ ਪਿੱਤ ਨਿਕਲ ਆਉਂਦੀ ਹੈ, ਉਹਨਾਂ ਦੇ ਦਾਣੇ ਨਿਕਲਣੇ ਸ਼ੁਰੂ ਹੋ ਗਏ, ਉਹਨਾਂ ਦੀ ਵਿਚਾਰਿਆਂ ਦੀ ਅੱਖਾਂ ਬੰਦ ਹੋ ਜਾਂਦੀਆਂ, ਖਾਣ ਜੋਗੇ ਨਹੀਂ ਰਹਿੰਦੇ, ਉਹ ਤੜਫ ਕੇ ਮਰਦੇ ਆ ਜੀ।
ਕਬੂਤਰਾਂ ਏਸੀਆਂ ਕਾਰਨ।
ਹਾਂਜੀ, ਮੈਂ ਤੁਹਾਨੂੰ ਆਪਣੀ ਵੀਡੀਓ ਇੱਕ ਸ਼ੇਅਰ ਕਰਾਂਗਾ, ਉਹ ਤੜਫ ਕੇ ਮਰਦੇ ਆ ਸਰ, ਕਿਉਂਕਿ ਜਦੋਂ ਅਸੀਂ ਵੀ ਉਹਨਾਂ ਨੂੰ ਖਵਾਉਂਦੇ ਉਹਨਾਂ ਦਾ ਮੂੰਹ ਨਹੀਂ ਖੁੱਲਦਾ ਪੂਰੀ ਤਰ੍ਹਾਂ, ਇੰਨੇ ਦਾਣੇ ਹੋ ਜਾਂਦੇ ਅੰਦਰ।
ਜੀ।
ਹੁਣ ਤੁਸੀਂ ਕੀ ਦੇ ਰਹੇ ਹੋ, ਕੀ ਲੈ ਰਹੇ ਹੋ, ਆਪਣੇ ਸੁੱਖ ਲਈ ਤੁਸੀਂ ਹਰ ਚੀਜ਼ ਵਰਤ ਰਹੇ ਹੋ, ਪਰ ਤੁਸੀਂ ਦੂਜੇ ਬਾਰੇ ਨਹੀਂ ਸੋਚ ਰਹੇ।
ਨਹੀਂ, ਫਿਰ ਇਹ ਮਨੁੱਖ ਨੂੰ ਵੀ ਨੁਕਸਾਨ ਹੋਊਗਾ ਆਉਣ ਵਾਲੇ ਸਮੇਂ 'ਚ।
ਸਰ ਤੁਸੀਂ ਜੋ ਬੀਜੋਗੇ ਤੁਹਾਨੂੰ ਭੁਗਤਣਾ ਪੈਣਾ। ਤੁਸੀਂ ਜੋ ਬੀਜੋਗੇ, ਅੱਜ ਤੁਸੀਂ ਕੋਈ ਐਸਾ ਕੰਮ ਕਰਕੇ ਆਪਣੀ ਫੈਮਿਲੀ ਨੂੰ ਖਾਣਾ ਖਵਾ ਰਹੇ ਹੋ, ਐਸ਼ ਕਰਾ ਰਹੇ ਹੋ, ਤੁਸੀਂ ਸੋਚੋ ਮੈਂ ਬਹੁਤ ਵਧੀਆ ਕੰਮ ਕਰਤਾ, ਪਰ ਤੁਹਾਡੇ ਬੱਚਿਆਂ ਨੂੰ ਭੁਗਤਣਾ ਪੈਣਾ।
ਹੂੰ
ਇਹ ਨੇਚਰ ਹੈ, ਤੁਸੀਂ ਪਿਛਲਾ ਇਤਿਹਾਸ ਚੱਕ ਲਓ, ਜਿੰਨੇ ਮਰਜ਼ੀ ਸਾਲ ਪੁਰਾਣਾ, ਤੁਹਾਨੂੰ ਰਿਜ਼ਲਟ ਮਿਲ ਜਾਏਗਾ ਜੀ।
ਬਾਜ ਬਾਰੇ ਥੋੜਾ ਜਿਹਾ ਹੋਰ ਮੈਨੂੰ ਦੱਸੋ। ਕਹਿੰਦੇ ਬਾਜ ਕਿ ਕਿਸੇ ਦਾ ਕੀਤਾ ਹੋਇਆ ਸ਼ਿਕਾਰ ਨਹੀਂ ਖਾਂਦਾਗਾ, ਉਹ ਜੇ ਮਤਲਬ ਆਪਣਾ ਜੀਵਨ ਜਦੋਂ ਵੱਡੀ ਉਮਰ ਚਲਾ ਗਿਆ, ਉਹ ਕਹਿੰਦੇ ਉੱਚੀਆਂ ਪਹਾੜੀਆਂ ਚਲਾ ਜਾਂਦਾ, ਉਸ ਤੋਂ ਬਾਅਦ ਆਪਦੇ ਫੰਗ ਨੋਚ ਦਿੰਦਾ, ਫਿਰ ਫੰਗ ਨੋਚਣ ਤੋਂ ਬਾਅਦ ਫੇਰ ਕਹਿੰਦੇ ਉਡਾਰੀ ਭਰਦਾ ਹੈਗਾ। ਇਹ ਹੈ ਸੱਚੀ ਗੱਲ?
ਸਰ ਨੈਚੁਰਲ ਬਾਜ਼ ਦੀ ਜਿਹੜੀ ਏਜ ਹੈ ਨਾ, ਉਹ ਥਰਟੀ ਈਅਰ ਹੁੰਦੀ ਹੈ ਜੀ।
ਹੂੰ
ਅਤੇ ਤੀਹ ਸਾਲ ਦੀ ਉਮਰ 'ਚ ਉਹ ਜਦੋਂ ਪੰਦਰਾਂ ਸੋਲਾਂ ਸਾਲ ਦੀ ਉਮਰ ਤੱਕ ਆਉਂਦਾ ਅਤੇ ਉਹ ਉਹਦੀ ਜਿਹੜੀ ਜਿਹੜੀ ਚੁੰਝ ਹੁੰਦੀ ਹੈ, ਜਿਹੜੇ ਪੰਜੇ ਹੁੰਦੇ ਆ, ਉਹਦੇ ਜਿਹੜੇ ਨੇਲਸ ਹੁੰਦੇ ਆ, ਉਹਨਾਂ ਦਾ ਸਾਈਜ਼ ਗਰੋਥ ਹੁੰਦੇ ਹੁੰਦੇ ਇੱਕ ਜਗ੍ਹਾ 'ਤੇ ਖੜ੍ਹ ਜਾਂਦਾ, ਫਿਰ ਉਹਨੂੰ ਤੋੜਨਾ ਪੈਂਦਾ।
ਜੀ,
ਇਹ ਬਹੁਤ ਦਰਦ ਵਾਲਾ ਹੁੰਦਾ, ਜਿਵੇਂ ਆਪਾਂ ਤਾਂ ਕਹਿ ਦਾਂਗੇ ਤੋੜ ਲੈਂਦਾ ਜੀ, ਉੱਗ ਆਉਂਦੀ ਹੈ, ਕਾਫੀ ਉਹਨੂੰ ਪੇਨ ਹੁੰਦੀ ਹੈ ਜੀ।
ਆਪ ਹੀ ਤੋੜਦਾ। ਹੂੰ
ਉਹ ਆਪਣੇ ਪੰਜਿਆਂ ਨੂੰ ਨੋਚਦਾ ਕਿਸੇ ਚੀਜ਼ 'ਤੇ, ਠੋਸ ਚੀਜ਼, ਪੱਥਰ 'ਤੇ ਜਾਂ ਕਿਤੇ ਹੋਰ, ਉਹ ਤੋੜਦਾ, ਉਸ ਤੋਂ ਬਾਅਦ ਆਪਣੀ ਚੁੰਝ ਤੋੜਦਾ ਜੀ।
ਹੂੰ
ਅਤੇ ਉਸ ਤੋਂ ਬਾਅਦ ਜਦ ਤੱਕ ਨਵੀਂ ਨਹੀਂ ਆ ਜਾਂਦੀ, ਤਿੰਨ ਮਹੀਨੇ ਤੱਕ, ਚਾਰ ਮਹੀਨੇ ਤੱਕ ਉਹਨੂੰ ਇੱਦਾਂ ਹੀ ਸਰਵਾਈਵ ਕਰਨਾ ਪੈਂਦਾ। ਕੁਛ ਤਾਂ ਸਰਵਾਈਵ ਕਰ ਜਾਂਦੇ, ਕੁਛ ਮਰ ਜਾਂਦੇ ਆ। ਇਹ ਨੈਚੁਰਲ ਉਹਨਾਂ ਦਾ ਇੱਕ ਜਿਵੇਂ ਪ੍ਰੋਸੈਸ ਹੈ, ਜਿਵੇਂ ਆਪਣਾ ਇੱਕ ਸੱਪ ਆਪਣੀ ਕੁੰਜ ਛੱਡ ਦਿੰਦਾ ਜੀ, ਉਵੇਂ ਸਿਸਟਮ ਹੁੰਦਾ ਨੇਚਰ ਦਾ।
ਪ੍ਰੋਸੈਸ ਹੈ। ਹੂੰ
ਅਤੇ ਉਹ ਬਾਕੀ ਬਾਅਦ ਸਰ ਉਹਨਾਂ ਦਾ ਟੈਂਪਰੇਚਰ ਵਨ ਜ਼ੀਰੋ ਸੈਵਨ ਹੁੰਦਾ ਜੀ, ਅਤੇ ਜੇ ਉਹਦਾ ਲੋਅ ਹੋ ਜੇ, ਪੰਜ ਤੱਕ, ਚਾਰ ਤੱਕ ਚਲਾ ਜੇ, ਜਿਵੇਂ ਆਪਾਂ ਨੂੰ ਆਪਾਂ ਕਹਿੰਦੇ ਸ਼ੂਗਰ ਘੱਟ ਗਈ ਜਾਂ ਕੁਛ ਹੋ ਗਿਆ, ਗਿਰ ਜਾਂਦੇ ਹਾਂ ਅਸੀਂ ਚੱਕਰ ਖਾ ਕੇ, ਤਾਂ ਉਹ ਵੀ ਗਿਰਦੇ ਆ ਕੁਛ ਬਾਅਦ ਸਾਨੂੰ, ਹਾਂਜੀ ਗਿਰ ਜਾਂਦੇ ਆ ਪਾਣੀ ਨਾ ਮਿਲਣ ਕਰਕੇ, ਜਾਂ ਫਿਰ ਕੁਛ ਬਰਡਸ ਐਸੇ ਖਾ ਲੈਂਦੇ ਆ ਜਿਹਨਾਂ ਨੂੰ ਇਨਫੈਕਸ਼ਨ ਹੋਈ ਹੁੰਦੀ ਹੈ, ਸ਼ਿਕਾਰ ਕਰਕੇ ਖਾ ਗਏ, ਉਹਦੇ ਨਾਲ ਇਨਫੈਕਸ਼ਨ ਹੋ ਗਈ ਤਾਂ ਬਿਮਾਰ ਹੋ ਜਾਂਦਾ ਜੀ।
ਹੂੰ ਬਾਜ ਵੀ ਗਿਰ ਜਾਣਾ। ਹੂੰ ਹੂੰ ਜੀ। ਸ਼ਿਕਾਰ ਕਿਸੇ ਦਾ ਕੀਤਾ ਨਹੀਂ ਖਾਂਦੇ ਹੋ ਜਿਵੇਂ ਕੋਈ?
ਸਰ ਬਹੁਤ ਰੇਅਰ ਹੁੰਦਾ ਕਿ ਬਹੁਤ ਭੁੱਖ ਲੱਗੀ ਹੋਏ, ਜਿਵੇਂ ਇੱਕ ਪੰਛੀ ਸੱਤ ਅੱਠ ਦਿਨ ਤੋਂ ਭੁੱਖਾ ਹੈ ਤਾਂ ਉਹਨੂੰ ਕੋਈ ਨਹੀਂ, ਸ ਇੱਕ ਤਾਂ ਉਹ ਸਰ ਕਮਜ਼ੋਰ ਹੋ ਜਾਂਦਾ, ਇੱਕ ਉਹ ਸ਼ਿਕਾਰ ਨਹੀਂ ਕਰ ਪਾਉਂਦਾ, ਫਿਰ ਉਹ ਜਿੱਥੇ ਮਾਸ ਗਿਰਿਆ ਹੁੰਦਾ ਜਾਂ ਕੋਈ ਜਾਨਵਰ ਉਹਨੂੰ ਪਿਆ ਦਿਖ ਜੇ ਤਾਂ ਖਾ ਲੈਂਦਾ, ਨਹੀਂ ਤਾਂ।
ਹੂੰ ਇੱਲਾਂ ਜਿਹੜੀਆਂ ਹੁੰਦੀਆਂ ਸੀ ਆਪਣੇ, ਇੱਲਾਂ ਦੇ ਆਪਾਂ ਦੇਖਦੇ ਰਹੇ ਹਾਂ ਪਹਿਲਾਂ, ਉਹ ਵੀ ਖਤਮ ਹੁੰਦੀਆਂ ਜਾਂਦੀਆਂ ਨੇ, ਜਿਵੇਂ ਅਕਸਰ ਹੱਡਾ ਰੋੜੀ ਦੇ ਨੇੜੇ ਆਪਾਂ ਦੇਖਦੇ ਹੁੰਦੇ ਸੀ।
ਸਰ ਇੱਲਾਂ ਤਾਂ ਖਤਮ ਹੋ ਗਿਆ। ਹਾਂਜੀ ਸਰ, ਅੱਡਾ ਰੋੜੀ ਹੁਣ ਸਿਸਟਮ ਹੀ ਬਹੁਤ ਅੱਛਾ ਕਰਤਾ ਉਹਨਾਂ ਨੇ, ਉਹ ਕਵਰ ਹੋ ਗਈਆਂ, ਫੈਕਟਰੀਜ਼ ਲੱਗ ਗਈਆਂ, ਉਹ ਠੇਕਾ ਹੋ ਜਾਂਦਾ ਜੀ ਅੱਜ ਕੱਲ੍ਹ ਤਾਂ।
ਹੂੰ
ਜਿੱਥੇ ਗਾਂ ਕੋਈ ਮਰੀ ਹੁੰਦੀ ਆ, ਕੁਛ ਮਰਿਆ ਹੁੰਦਾ, ਇੱਕ ਜਾਨਵਰ ਪਿਆ, ਉਹਨੂੰ ਚੱਕ ਲੈਂਦੇ ਆ, ਉਹ ਉਹਦਾ ਸਿਸਟਮ ਉਹਨਾਂ ਨੇ ਫੈਕਟਰੀਆਂ ਨੇ ਲਿੱਤਾ ਹੋਇਆ, ਉਹ ਬਣਾਈ ਜਾਂਦੇ ਆ ਜੋ ਕਰਨਾ ਉਹਨਾਂ ਨੇ।
ਜੀ।
ਪਹਿਲਾਂ ਕੀ ਹੁੰਦਾ ਸੀ ਕਿ ਆਪਣੇ ਇੱਥੇ ਕਿਸੇ ਜਗ੍ਹਾ 'ਤੇ ਸੁੱਟ ਆਇਆ ਕਰਦੇ ਸੀ ਉਹ ਜਿਹੜੇ, ਹਾਂਜੀ, ਉਹ ਫਿਰ ਗਿੱਧਾਂ ਨੂੰ ਖਾਣਾ ਮਿਲ ਜਾਂਦਾ ਸੀ ਸਰ, ਬਾਜਾਂ ਨੂੰ, ਉਹ ਜਿਹੜੇ ਆਪਣੇ ਕਾਈਟ ਹੁੰਦਾ ਬਲੈਕ ਕਾਈਟ, ਉਹ ਇੱਲ 'ਚ ਆਉਂਦਾ, ਉਹ ਖਾ ਲੈਂਦਾ ਸੀ ਉਹਨੂੰ।
ਇੱਕ ਥਾਂ ਹੁੰਦੀ ਸੀ ਖਾਸ। ਹਾਂ। ਹੂੰ ਹੂੰ
ਹੁਣ ਤਾਂ ਬੰਦੇ ਹੀ ਗਿੱਧ ਦਾ ਰੋਲ ਅਦਾ ਕਰ ਰਹੇ ਆ ਹੁਣ, ਬੰਦੇ ਹੀ ਖਾਈ, ਬੰਦਾ ਬੰਦੇ ਨੂੰ ਖਾ ਰਿਹਾ, ਬੰਦਾ ਖਾ ਰਿਹਾ।
ਬੰਦੇ ਹੀ ਖਾਈ ਜਾਂਦੇ ਨੇ, ਜਿਹੜਾ ਜਿਸ ਦੇ ਹਿੱਸੇ ਆਉਣਾ ਸੀ ਉਹ ਬੰਦਾ ਖਾ ਰਿਹਾ ਹੈਗਾ। ਅੱਛਾ, ਜਿਵੇਂ ਤੁਸੀਂ ਬਹੁਤ ਸਾਰੀਆਂ ਕਹਾਣੀਆਂ ਬਾਜ ਪੜ੍ਹਿਆ, ਜਿਵੇਂ ਤੁਸੀਂ ਪਿਛਲੇ ਦਿਨਾਂ 'ਚ ਗੱਲ ਦੱਸ ਰਹੇ ਹੋ ਕਿ ਕਿਲੇ ਦੇ ਅੰਦਰ ਵੀ ਕੋਈ ਬਾਜ ਜਿਹੜਾ ਉਹ ਫਸ ਗਿਆ ਸੀ।
ਹਾਂਜੀ ਸਰ, ਐਕਚੁਅਲੀ ਜਿਹੜਾ ਕਿਲ੍ਹਾ ਹੈਗਾ ਪਟਿਆਲੇ ਦਾ, ਉੱਥੇ ਸਾਨੂੰ ਕਾਲ ਆਈ ਮਾਰਨਿੰਗ, ਜਿਹੜੇ ਅੰਦਰ ਹੈੱਡ ਹੈ ਉਹਨਾਂ ਨੇ ਨਾ ਸਾਨੂੰ ਕਾਫੀ ਵਾਰ ਬੁਲਾਇਆ ਉੱਥੇ। ਜਿਵੇਂ ਪੰਛੀ ਕਾਫੀ ਹੁੰਦੇ, ਤੁਹਾਨੂੰ ਅੰਦਰ ਪਤਾ ਕਿ ਸ਼ਾਂਤੀ ਹੈ ਇੱਕ ਇੱਕ ਉੱਥੇ ਗੰਦਗੀ ਨਹੀਂ ਹੈਗੀ, ਕਾਫੀ ਪੁਰਾਣੇ ਪੇੜ ਲੱਗੇ ਹੋਏ ਆ, ਫਲ ਫਰੂਟ ਵਾਲੇ ਵੀ ਹੈਗੇ, ਸਾਰਾ ਕੁਛ।
ਜੀ। ਹੂੰ
ਉੱਥੇ ਬੇ ਬਾਜ ਫਸਿਆ, ਸਾਨੂੰ ਕਾਲ ਆਈ, ਟੀਮ ਮੈਂਬਰ ਗਏ ਉੱਥੇ, ਦੇਖਿਆ ਤਾਂ ਉਹ ਪੁਰਾਣਾ ਪੇੜ ਸੀਗਾ ਕਾਫੀ ਉਹਨਾਂ ਦਾ।
ਹੂੰ
ਉੱਥੇ ਉਹ ਬਾਜ ਫਸਿਆ ਦੇਖਿਆ ਤਾਂ ਉਹਦੀ ਉਚਾਈ ਸਾਨੂੰ ਦੇਖਣ 'ਚ ਤਾਂ ਲੱਗਿਆ ਸੱਠ ਸੱਤਰ ਫੁੱਟ ਹੋਏਗੀ।
ਜੀ।
ਅਤੇ ਅਸੀਂ ਕੀ ਸੋਚਿਆ ਕਿ ਚਲੋ ਪੇੜ 'ਤੇ ਚੜ੍ਹ ਕੇ ਕਰ ਲੈਂਦੇ ਹਾਂ, ਪਰ ਉਹਨਾਂ ਨੇ ਦੱਸਿਆ ਕਿ ਪੇੜ ਕਾਫੀ ਸਾਲ ਪੁਰਾਣਾ ਅਤੇ ਇਹ ਵੀ ਇੱਕ ਤਾਂ ਉਹ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ ਸੀ, ਇੱਕ ਉਹਨਾਂ ਦਾ ਇਹ ਸੀਗਾ ਜੇ ਜੇ ਕੋਈ ਚੜ੍ਹ ਵੀ ਜਾਂਦਾ, ਪੁਰਾਣਾ ਹੋਣ ਕਰਕੇ ਕੋਈ ਟਹਿਣੀ ਟੁੱਟ ਜੇ, ਬੰਦਾ ਗਿਰ ਜੇ, ਤਾਂ ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ।
ਜੀ। ਹੂੰ। ਜੀ।
ਫਿਰ ਸਰ ਸਾਡੇ ਜਿਵੇਂ ਪਟਿਆਲੇ ਦੀ ਜਿਹੜੀ ਫਾਇਰ ਬ੍ਰਿਗੇਡ ਹੈ, ਉਹਨਾਂ ਨਾਲ ਕਾਫੀ ਅੱਛੇ ਲਿੰਕ ਹੈ, ਉਹ ਹਰ ਥਾਂ ਸਾਡੇ ਮਦਦ ਕਰਦੇ ਆ ਜੀ, ਭਾਵੇਂ ਕਿੱਥੇ ਵੀ ਪੰਛੀ ਬੱਚ ਫਸਿਆ ਹੋਏ, ਕਦੀ ਉਹਨਾਂ ਵੱਲੋਂ ਨਾ ਨਹੀਂ ਕੀਤੀ ਗਈ।
ਮਦਦ ਕਰਦੇ ਆ। ਹੂੰ। ਜੀ।
ਬਹੁਤ ਅੱਛੇ ਮੈਂਬਰਸ ਹੈ ਸਾਰੇ। ਅਤੇ ਉਹਨਾਂ ਨੂੰ ਅਸੀਂ ਕਾਲ ਕੀਤੀ, ਉਹ ਕਹਿੰਦੇ ਅਸੀਂ ਆ ਜਾਂਗੇ ਬਟ ਤੁਸੀਂ ਪਹਿਲਾਂ ਪਰਮਿਸ਼ਨ ਲੈ ਲਓ ਉਹਨਾਂ ਤੋਂ। ਫਿਰ ਮੈਂ ਇਹਨਾਂ ਦੇ ਹੈੱਡ ਨਾਲ ਗੱਲ ਕੀਤੀ ਕਿਲ੍ਹੇ ਦੇ, ਉਹਨਾਂ ਨੇ ਪਹਿਲਾਂ ਪੰਦਰਾਂ ਮਿੰਟ ਲਏ, ਉਸ ਤੋਂ ਬਾਅਦ ਕਹਿੰਦੇ ਕਿ ਹਾਂਜੀ ਤੁਸੀਂ ਬੁਲਾ ਸਕਦੇ ਹੋ।
ਹੂੰ। ਜੀ।
ਫਿਰ ਉਦੋਂ ਦੋ ਗੱਡੀਆਂ ਆਈਆਂ ਸਰ, ਉਹਨਾਂ ਨੇ ਪਹਿਲਾਂ ਤਾਂ ਉਹ ਚੜ੍ਹਾਈ ਆਪਣੀ ਜਿਹੜੀ ਪੌੜੀ ਹੁੰਦੀ ਹੈ, ਪਰ ਉਚਾਈ ਅੱਸੀ ਤੋਂ ਵੀ ਉੱਪਰ ਸੀਗੀ ਜੀ ਉਹਦੀ ਪੇੜ ਦੀ।
ਹੂੰ। ਜੀ।
ਫਿਰ ਉਹਨਾਂ 'ਚੋਂ ਇੱਕ ਭਾਈ ਸਾਹਿਬ ਸੀਗੇ, ਉਹਨਾਂ ਨੇ ਕਿਹਾ ਕਿ ਮੈਂ ਚੜ੍ਹ ਜਾਂਗਾ, ਕਿ ਐਸਾ ਕੋਈ ਉਹ ਨਹੀਂ, ਮੇਰੀ ਜ਼ਿੰਮੇਵਾਰੀ ਹੈ। ਕਾਫੀ ਦਲੇਰ ਸੀਗੇ ਭਾਈ ਸਾਹਿਬ, ਉਹ ਚੜ੍ਹੇ। ਫਿਰ ਅਸੀਂ ਮੈਂ ਉਹਨੂੰ ਪੂਰਾ ਕਵਰ ਕੀਤਾ, ਉਹਨਾਂ ਨੇ ਡੋਰਾਂ ਡੋਰਾਂ ਵੱਢ ਕੇ ਉਸ ਬਾਜ ਨੂੰ।
ਡੋਰ 'ਚ ਫਸਿਆ ਹੋਇਆ ਸੀ?
ਸਰ ਡੋਰ 'ਚ ਫਸਿਆ ਹੋਇਆ ਸੀ
ਕਿੰਨਾ ਕੁ ਮਤਲਬ ਨੁਕਸਾਨ ਨੁਕਸਾਨ ਸੀ ਉਸ, ਸੱਟ ਕਿੰਨੀ ਸੀ?
ਸਰ। ਨੁਕਸਾਨ ਤਾਂ ਜ਼ਿਆਦਾ ਨਹੀਂ ਹੋਇਆ, ਉਹਦੀ ਜਿਹੜਾ ਜਿਹੜਾ ਸ਼ੋਲਡਰ ਸੀਗੀ ਉਹਦੇ ਅੱਗੇ ਪਿੱਛੇ ਲਪਿਟ ਗਈ ਸੀ ਉਹ, ਅਤੇ ਥੋੜ੍ਹਾ ਜਿਹਾ ਜ਼ਖਮ ਹੋ ਗਿਆ ਸੀ ਉਹਦੇ, ਅਤੇ ਫਸਿਆ ਉਹ ਦੋ ਦਿਨ ਤੋਂ ਪਿਆ ਸੀ।
ਹੂੰ। ਫਿਰ ਇਹ ਸਾਡੇ ਬੰਦਿਆਂ ਨੂੰ ਅਕਲ ਕਿਉਂ ਨਹੀਂ ਆਉਂਦੀ, ਅਕਲ ਦਾ ਜਨਾਜ਼ਾ ਕਿਉਂ ਕੱਢਦੇ ਨੇ?
ਸਰ ਪਿਆਰ ਨਹੀਂ ਹੈਗਾ ਜੀ।
ਡੋਰਾਂ ਨਹੀਂ, ਇੱਕ, ਇੱਕ ਪਾਸੇ ਤਾਂ ਤੁਸੀਂ ਪਾਣੀ ਰੱਖ ਰਹੇ ਹੋ ਭਾਂਡਿਆਂ 'ਚ ਪਾ ਪਾ ਕੇ, ਦੂਜੇ ਪਾਸੇ ਤੁਸੀਂ ਡੋਰਾਂ 'ਚ ਫਸਾਈ ਜਾਂਦੇ ਹੋ।
ਹਾਂਜੀ ਹਾਂਜੀ ਸਰ, ਗੱਲ ਇਹ ਹੈ ਕਿ ਜਿਵੇਂ ਨਾ ਇੱਕ ਦੂਜੇ ਪ੍ਰਤੀ ਜਿਵੇਂ ਚਿੱਟਾ ਹੋ ਗਿਆ ਲਹੂ, ਸੁਣਿਆ ਹੋਏਗਾ ਇੱਕ ਪੁਰਾਣਾ Song ਹੈ, ਹੋ ਗਿਆ ਲਹੂ ਲਹੂ, ਹਾਂ ਚ ਲਹੂ ਚਿੱਟਾ ਹੋ ਗਿਆ ਸਰ ਸਾਡਾ।
ਹੂੰ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਹੂੰ।
ਅਸੀਂ ਇਹ ਕੀਮਤੀ ਚੀਜ਼ਾਂ ਦੀ ਨਾ ਕਦਰ ਨਹੀਂ ਪਾਈ। ਤੁਸੀਂ ਮੰਨੋਗੇ ਮੈਨੂੰ ਟਾਈਮ ਯਾਦ ਹੈ, ਜਾਂ ਮੇਰੇ ਕਈ ਬੰਦੇ ਹੈਗੇ ਫੈਮਿਲੀ ਜਿਹੜੇ ਹੁਣ ਮੇਰੇ ਫਾਦਰ ਹੈ ਜਾਂ ਹੋਰ ਬੰਦੇ ਉਹਨਾਂ ਦੇ ਫਰੈਂਡ ਹੈ। ਹੁਣ ਪਿੱਛੇ ਜੇ ਮੈਂ ਦਿੱਲੀ ਗਿਆ ਸੀ ਤਾਂ ਉਹ ਕਹਿੰਦੇ ਜੀ ਬੰਗਲਾ ਸਾਹਿਬ ਗੁਰਦੁਆਰੇ 'ਚ ਇੱਕ ਵਾਰ ਬਾਜ ਆ ਗਿਆ ਤਾਂ ਦੂਰ ਦੂਰ ਤੋਂ ਸੰਗਤ ਦਰਸ਼ਨ ਕਰਨ ਆਈ ਸੀ।
ਹੂੰ।
ਕੋਈ ਉਹ ਵੀ ਸਮਾਂ ਸੀਗਾ।
ਬਹੁਤ ਸਾਰੇ ਪਿੰਡਾਂ 'ਚ ਵੀ ਅਕਸਰ ਆ ਜਾਂਦਾ ਹੈ, ਹੁਣ ਵੀ ਆ ਜਾਂਦਾ।
ਹਾਂਜੀ ਹੁੰਦਾ ਜੀ, ਪਰ ਹੁਣ ਉਹ ਰਿਸਪੈਕਟ ਅਸੀਂ ਦੇਣੀ ਛੱਡਤੀ ਜੀ ਆਪਣੇ ਨੇਚਰ ਨੂੰ। ਚਿੜੀਆਂ ਹੁੰਦੀਆਂ ਸੀ ਜੀ ਬਹੁਤ, ਸ਼ੋਰ ਹੁੰਦਾ ਸੀ, ਖਤਮ ਹੋ ਗਿਆ ਜੀ ਸਾਰਾ ਕੁਛ ਹੌਲੀ ਹੌਲੀ ਇਹ ਚੀਜ਼ਾਂ।
ਹੂੰ। ਲੋਕ ਤਾਂ ਕੁੱਕੜ ਦੀ ਬਾਂਗ ਤੇ ਕੁੱਕੜ ਦੀ ਬਾਂਗ ਤੇ ਉੱਠਦੇ ਹੁੰਦੇ ਸੀਗੇ ਵੀ ਕੁੱਕੜ ਬਾਜ ਮਾਰੂ ਉੱਠਾਂਗੇ।
ਹਾਂਜੀ, ਹੁਣ ਪੇੜ ਖਤਮ ਹੋ ਗਏ ਜੀ। ਹਾਂ, ਪੇੜ ਖਤਮ ਹੋ ਗਏ ਸਰ। ਹਾਂਜੀ, ਚੀਜ਼ ਨੂੰ ਨਾ ਸਰ ਅਸੀਂ ਆਪਣਾ ਜਦੋਂ ਖੋਹ ਲੈਂਦੇ ਹਾਂ, ਹੁਣ ਤੁਹਾਡੇ ਕੋਲ ਕੋਈ ਚੀਜ਼ ਹੈ ਅਤੇ ਤੁਹਾਡੇ ਘਰ ਪਈ ਹੈ, ਤੁਹਾਡੇ ਮਾਇੰਡ 'ਚ ਵੀ ਹੈਗਾ ਇਹ ਚੀਜ਼ ਮੇਰੇ ਕੋਲ ਪਈ ਹੈ, ਸਡਨਲੀ ਤੁਹਾਨੂੰ ਉਹਦੀ ਲੋੜ ਪੈ ਜਾਂਦੀ ਹੈ, ਫਿਰ ਤੁਸੀਂ ਲੱਭਣਾ ਸ਼ੁਰੂ ਕਰ ਦਿੰਦੇ ਹੋ ਕਿੱਥੇ ਗਈ ਮੈਂ ਦੇਖੀ ਸੀ।
ਹਾਂ। ਹੂੰ। ਹੂੰ।
ਹੁੰਦਾ ਹਰ ਇੱਕ ਬੰਦੇ ਨਾਲ ਹੁੰਦਾ, ਲੱਭਦੀ ਨਹੀਂ ਚੀਜ਼ ਕਿਉਂਕਿ ਅਸੀਂ ਉਹਦੀ ਕਦਰ ਨਹੀਂ ਕੀਤੀ। ਜੇ ਉਹਦੀ ਹਾਂ ਹਾਂ ਉਹੀ ਗੱਲ ਇੱਧਰ ਹੋ ਰਹੀ ਹੈ ਹੌਲੀ ਹੌਲੀ।
ਉਹੀ ਗੱਲ ਇੱਧਰ ਹੋਈ ਹੈ।
ਅਸੀਂ ਨੌਲੇਜ ਹੀ ਨਹੀਂ ਹੈ ਸਰ ਲੋਕਾਂ ਨੂੰ।
ਕੀ ਕਹੋਗੇ ਜਾਂਦੇ ਜਾਂਦੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਕਿ ਪੰਛੀਆਂ ਦੀ ਸੰਭਾਲ ਕਰਨੀ ਕਿ ਇਕੱਲਾ ਪਾਣੀ ਪਾ ਕੇ ਰੱਖ ਕੇ ਬਸ ਆਪਦਾ ਸਾਡਾ ਕੰਮ ਨਿਬੜਿਆ?
ਸਰ ਮੈਂ ਬਚਪਨ ਦੀ ਤੁਹਾਨੂੰ ਆਪਣੀ ਸਟੋਰੀ ਦੱਸੀ ਹੈ, ਇੱਕ ਡੋਗ ਨੂੰ ਮੈਂ ਮਰਦੇ ਦੇਖਿਆ ਨਾ, ਉਹ ਗਾਇਬ ਹੋ ਗਿਆ ਜਾਂ ਉਹਨਾਂ ਨੇ ਮਾਰਤਾ ਹੋਣਾ।
ਉਹ ਮੇਰੇ ਦਿਲ 'ਚ ਜੇ ਉਹ ਚੀਜ਼ ਹੋਈ ਤਾਂ ਮੈਂ ਸਾਧਨ ਲੱਭੇ ਨੌਲੇਜ ਲਈ, ਅਤੇ ਆਪਣਾ ਮੈਂ ਬਿਜ਼ਨਸ ਵੀ ਕਰ ਰਿਹਾ। ਮੇਰੇ ਦੋ ਬੇਟੀਆਂ, ਮੈਂ ਉਹਨਾਂ ਨਾਲ ਵੀ ਟਾਈਮ ਦਿੰਦਾ, ਵਾਈਫ ਨੂੰ ਵੀ ਟਾਈਮ ਦਿੰਦਾ। ਮੇਰਾ ਇਹ ਹੈ ਘਰ ਦਾ ਮਾਹੌਲ ਥੋੜ੍ਹਾ ਕਦੀ ਕਦੀ ਉਲਝ ਜਾਂਦਾ ਕਿ ਤੁਸੀਂ ਜ਼ਿਆਦਾਤਰ ਇੱਥੇ ਹੀ ਰਹਿੰਦੇ ਹੋ। ਫੋਨ ਬਹੁਤ ਆਉਂਦੇ ਆ ਸਰ ਮੈਨੂੰ, ਇੱਕ ਵਜੇ ਵੀ ਫੋਨ ਆਉਂਦਾ ਰਾਤੀ, ਦੋ ਵਜੇ ਵੀ ਆ ਜਾਂਦਾ, ਮੋਰਨਿੰਗ ਪੰਜ ਵਜੇ।
ਤੇ ਘਰ ਦੇ ਰੋਕਦੇ ਨੇ ਤੁਹਾਨੂੰ?
ਰੋਕਦੇ ਨਹੀਂ, ਪਰ ਮੇਰਾ ਸਾਥ ਦਿੱਤਾ ਜੀ ਉਹਨਾਂ ਨੇ, ਹੈ ਨਾ।
ਹੂੰ
ਪਰ ਇਹ ਹੈ ਕਿ ਸਰ ਉਲਝ ਉਲਝਿਆ ਮੈਂ ਵੀ ਹੋਇਆ, ਇਹ ਨਹੀਂ ਕਿ ਮੈਂ ਸਹੀ ਚੱਲ ਰਿਹਾ, ਬਟ ਮੈਨੂੰ ਨਾ ਇੱਕ ਅੰਦਰੋਂ ਸ਼ਾਂਤੀ ਹੈ ਕਿ ਮੈਂ ਕੁਛ, ਸਰ ਰੱਬ ਨੇ ਨਾ ਹਰ ਇੱਕ ਬੰਦੇ ਨੂੰ ਇੱਕ ਗਿਫਟ ਦਿੱਤਾ ਹੈ, ਧਰਤੀ 'ਤੇ ਭੇਜਿਆ, ਉਹਦਾ ਇੱਕ ਇੱਕ ਮਿਸ਼ਨ ਹੈ ਹਰ ਬੰਦਾ, ਜਿਵੇਂ ਤੁਹਾਡਾ ਮੇਰਾ, ਹੋਰ ਹਰ ਬੰਦੇ ਦਾ ਇੱਕ ਮਿਸ਼ਨ ਹੈ।
ਹੂੰ ਜੀ।
ਅਸੀਂ ਉਹ ਮਿਸ਼ਨ 'ਤੇ ਨਹੀਂ ਤੁਰਦੇ।
ਹੂੰ
ਇਹ ਮੈਨੂੰ ਗੋਡ ਗਿਫਟਿਡ ਹੈ, ਮੈਂ ਬਰਡਸ ਫੜ ਲੈਂਦਾ, ਹੈ ਨਾ। ਕੁਛ ਬੰਦੇ ਤਾਂ ਫੜ ਵੀ ਨਹੀਂ ਸਕਦੇ, ਕਈ ਬੰਦੇ ਸਾਨੂੰ ਕਹਿੰਦੇ ਜੀ ਤੁਸੀਂ ਆ ਕੇ ਫੜੋ, ਸਾਡੇ ਤੋਂ ਤਾਂ ਫੜਿਆ ਨਹੀਂ ਜਾਣਾ।
ਹੂੰ
ਮਤਲਬ ਕਈ ਤਾਂ ਬੋਡੀ ਬਿਲਡਰ ਐਸੇ ਸਾਨੂੰ ਬੁਲਾਉਂਦੇ ਆ, ਤਕੜਾ ਸਰੀਰ ਹੁੰਦਾ ਪਰ ਪੰਛੀ ਤੋਂ ਡਰਦੇ ਆ।
ਪੰਛੀ ਤੋਂ ਡਰਦੇ ਹੁੰਦੇ। ਹਾਂ
ਤੋ ਇਹ ਚੀਜ਼ ਨਾ ਹਰ ਇੱਕ ਬੰਦੇ ਨੂੰ ਇੱਕ ਗਿਫਟ ਹੈ, ਗੋਡ ਗਿਫਟਿਡ, ਕੁਛ ਨਾ ਕੁਛ ਚੀਜ਼।
ਜੀ।
ਅਸੀਂ ਪਰ ਦੋ ਦੂਣੀ ਚਾਰ 'ਚ ਪਏ ਹਾਂ, ਪੈਸਾ ਕਮਾਉਣਾ, ਬੱਚੇ ਪਾਲਣੇ ਆ, ਘਰ ਵਧੀਆ ਬਣਾਉਣਾ, ਗੱਡੀ ਲੈਣੀ ਹੈ, ਐਂਡ 'ਚ ਮਰ ਜਾਣਾ, ਬਸ। ਹਰ ਇੱਕ ਬੰਦੇ ਦਾ ਇਹੀ ਮੋਟਿਵ ਹੈ, ਇਹੀ ਉਹਦੀ ਜ਼ਿੰਦਗੀ ਹੈ।
ਹੂੰ
ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਅੰਦਰੋਂ ਪਛਾਣੋਗੇ ਨਹੀਂ ਕਿ ਤੁਹਾਨੂੰ ਕੀ ਚੀਜ਼ ਮਿਲੀ ਹੋਈ ਹੈ।
ਜੀ।
ਮੈਂ ਇਹ ਕੰਮ ਕਰ ਰਿਹਾ ਸਰ, ਮੈਨੂੰ ਇਹ ਹੈ ਕਿ ਮੈਂ ਜਿਸ ਕੰਮ ਲਈ ਆਇਆ ਮੈਂ ਕਰ ਰਿਹਾ, ਮੈਂ ਖੁਸ਼ ਹਾਂ ਜੀ। ਮੇਰਾ ਕੋਈ ਇਹ ਏਮ ਨਹੀਂ ਹੈ ਕਿ ਮੈਂ ਆਪਣੀ ਐਨ ਜੀ ਓ ਨੂੰ ਬਹੁਤ ਵੱਡਾ ਨਾਮ ਦੇਵਾਂ। ਮੇਰੇ ਹੁਣ ਜਿਹੜੇ ਫਾਊਂਡਰ ਹੈ ਅੰਕਿਤ ਯਾਦਵ ਜੀ, ਉਹ ਕੈਨੇਡਾ ਹੁਣ, ਉਹ ਆਪਣੇ ਆਪ ਨੂੰ ਉਹ ਹੈ ਉੱਥੇ, ਕੰਮ ਉੱਥੇ ਕਰ ਰਹੇ ਆ। ਉਹ ਕਦੀ ਫੋਨ 'ਤੇ ਕੋਈ ਫੈਮਿਲੀ ਦੀ ਪ੍ਰੋਬਲਮ ਕੋਈ ਗੱਲ ਨਹੀਂ ਕਰਦੇ। ਉਹਨਾਂ ਨੂੰ ਬਸ ਇਹ ਹੁੰਦਾ ਪੰਛੀ ਠੀਕ ਹੈ, ਰੈਸਕਿਊ ਠੀਕ ਚੱਲ ਰਿਹਾ, ਕਿਸੇ ਚੀਜ਼ ਦੀ ਲੋੜ ਹੈ ਦੱਸੋ।
ਹੂੰ
ਉਹਨਾਂ ਦਾ ਹੁਣ ਅਸੀਂ ਜਗ੍ਹਾ ਲਈ ਥੋੜ੍ਹਾ ਜਿਹਾ ਸਾਨੂੰ ਦਿੱਕਤ ਆ ਰਹੀ ਹੈ, ਜਗ੍ਹਾ ਨਹੀਂ ਹੈ ਸਾਡੇ ਕੋਲ, ਅਸੀਂ ਕਦੀ ਕਿੱਥੇ ਰੈਂਟ 'ਤੇ ਲੈ ਰਹੇ ਹਾਂ, ਕਦੀ ਕਿੱਥੇ।
ਜੀ।
ਹੁਣ ਉਹ ਕੰਮ ਕਰ ਰਹੇ ਹੈ, ਉਹ ਕਹਿੰਦੇ ਮੈਂ ਤਿੰਨ ਜੋਬ ਕਰ ਲਾਂਗਾ ਪਰ ਆਪਾਂ ਐਨ ਜੀ ਓ ਲਈ ਜਗ੍ਹਾ ਬਣਾਉਣੀ ਹੈ।
ਹੂੰ
ਇਹ ਬੰਦੇ ਉਹ ਮੋਟੀਵੇਸ਼ਨ ਮਿਲਦੀ ਹੈ ਸਰ, ਐਸੇ ਬੰਦੇ ਮੇਰੇ ਤੋਂ ਵੀ ਉੱਪਰ ਬੰਦੇ ਬੈਠੇ ਹੈ।
ਜੀ।
ਸਾਡੇ ਮੈਂਬਰਸ ਹੈ, ਸਿਮਰਨ ਜੀ ਹੈ, ਇੱਕ ਅਰਸ਼ ਭਾਜੀ ਹੈਗੇ, ਠੀਕ ਹੈ ਜੀ।
ਹੂੰ
ਸਾਡੇ ਹੁਣ ਮੈਨੂੰ ਰੀਸੈਂਟਲੀ ਕ੍ਰਿਸ਼ਨ ਸਰ ਹੈਗੇ ਇੱਕ, ਮਿਲੇ ਆ ਉਹਨੇ ਚਾਰ ਮਹੀਨੇ ਪਹਿਲਾਂ।
ਜੀ।
ਉਹਨਾਂ 'ਚ ਮੈਨੂੰ ਆਪਣਾ ਬਚਪਨ ਦਿਖਦਾ, ਉਹ ਮੇਰੇ ਤੋਂ ਛੋਟੇ ਹੈ, ਪਰ ਉਹ ਉਹ ਜੋ ਚੀਜ਼ ਮੇਰੇ ਅੰਦਰ ਜਿਹੜੀ ਸੀਗੀ ਅੱਗ, ਉਹਨਾਂ 'ਚ ਮੈਨੂੰ ਦਿਖਦੀ ਆ। ਹੁਣ ਉਹ ਟ੍ਰੇਨਡ ਹੋ ਰਹੇ ਆ ਪੂਰੇ।
ਜੀ।
ਅਤੇ ਬਾਕੀ ਇੱਕ ਰੋਜ਼ਨ ਸਿੰਘ ਜੀ ਸਾਡੇ ਨਾਲ ਖਾਲਸਾ ਜੀ ਜੁੜੇ ਹੋਏ ਆ, ਬਹੁਤ ਮਤਲਬ ਹਰ ਥਾਂ 'ਤੇ ਉਹ ਜਿਵੇਂ ਇੱਕ ਹੁੰਦਾ ਨਾ ਜਦੋਂ ਅਸੀਂ ਗਿਰਨ ਲੱਗਦੇ ਹਾਂ ਇੱਕ ਸਹਾਰਾ ਚਾਹੀਦਾ ਹੁੰਦਾ, ਉਹ ਮਤਲਬ ਸਾਡੀ ਬੈਕਬੋਨ ਹੈ ਸਰ।
ਜੀ। ਸਾਰੇ ਮਤਲਬ ਟੀਮ ਵਰਕ ਹੈ ਇਹ।
ਇਹ ਜਦੋਂ ਪਤਾ ਕੀ ਹੁੰਦਾ ਸਰ, ਤੁਹਾਨੂੰ ਨਾ ਰੱਬ ਹਰ ਰੂਪ 'ਚ ਖੜ੍ਹਾ ਮਿਲੇਗਾ।
ਹੂੰ ਜੀ।
ਇਹ ਮੈਂਬਰਸ ਇਹ ਰੱਬ ਰੂਪ ਹੀ ਨੇ, ਖੜ੍ਹੇ ਨੇ ਸਾਡੇ ਨਾਲ, ਅਸੀਂ ਸਰਵਾਈਵ ਕਰ ਰਹੇ ਹਾਂ। ਹੁਣ ਇਹ ਨਹੀਂ ਪਤਾ ਕਦ ਤੱਕ ਸਰਵਾਈਵ ਕਰਨਾ ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ, ਇਸ ਪ੍ਰੋਗਰਾਮ ਦੇ ਵਿੱਚ ਆਏ, ਗੱਲ ਸਾਂਝੀ ਕੀਤੀ ਤੇ ਇਹ ਗੱਲਾਂ ਲੋਕਾਂ ਤੱਕ ਪਹੁੰਚਣ ਕਿ ਅਸੀਂ ਪੰਛੀਆਂ ਨੂੰ ਬਚਾਈਏ।
ਹੂੰ ਨਹੀਂ, ਹਾਂ ਸਰ, ਸਾਡਾ ਤੁਸੀਂ ਨੰਬਰ ਲੈ ਸਕਦੇ ਹੋ double nine one five seven five double two double zero, ਇਹ ਹੈਲਪਲਾਈਨ ਨੰਬਰ ਹੈ।
ਬਹੁਤ ਬਹੁਤ ਸ਼ੁਕਰੀਆ
ਕਿਸੇ ਨੂੰ ਵੀ ਅਗਰ ਕੋਈ ਪੰਛੀ ਮਿਲਦਾ, ਕੋਈ ਜਾਨਵਰ ਮਿਲਦਾ ਸੜਕ 'ਤੇ ਕਿਤੇ ਵੀ, ਉਹ ਹੈਲਪ ਕਰਨਾ ਚਾਹੁੰਦਾ ਤਾਂ ਇਹ ਫ੍ਰੀ ਆਫ ਕੋਸਟ ਹੈ ਸਰ, ਕੋਈ ਅਸੀਂ ਪੈਸੇ ਪੂਸੇ ਚਾਰਜ ਨਹੀਂ ਕਰਦੇ। ਤੁਸੀਂ ਬਸ ਤੁਹਾਡੇ 'ਚ ਇਹ ਹੋਣਾ ਚਾਹੀਦਾ ਕਿ ਤੁਸੀਂ ਬਚਾਉਣਾ ਚਾਹੁੰਦੇ ਹੋ, ਤੁਸੀਂ ਕਾਲ ਕਰੋ, ਅਸੀਂ ਹਰ ਥਾਂ ਤੁਹਾਡੇ ਨਾਲ ਖੜ੍ਹੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
ਹਾਂਜੀ, Thank you.
ਲਓ ਜੀ, ਇਹ ਸਨ ਸੰਦੀਪ ਜੀ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ, ਉਦਮ ਕੀਤਾ ਕਿ ਪੰਛੀਆਂ ਨੂੰ ਬਚਾਉਣਾ ਹੈ, ਜਾਨਵਰਾਂ ਨੂੰ ਬਚਾਉਣਾ। ਜੇਕਰ ਤੁਹਾਡੀ ਵੀ ਕੋਈ ਨਜ਼ਰ ਇਸ ਤਰ੍ਹਾਂ ਦਾ ਪੰਛੀ ਤੁਹਾਨੂੰ ਨਜ਼ਰ ਆਉਂਦਾ ਹੈਗਾ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਆਪ ਵੀ ਕੋਸ਼ਿਸ਼ ਕਰੋ ਕਿ ਅਸੀਂ ਆਲੇ ਦੁਆਲੇ ਨੂੰ ਉਸ ਤਰ੍ਹਾਂ ਦਾ ਬਣਾ ਕੇ ਰੱਖੀਏ ਕਿ ਪੰਛੀ ਨੁਕਸਾਨੇ ਨਾ ਜਾਣ। ਜਿਵੇਂ ਪਤੰਗਾਂ ਦੀ ਆਪਾਂ ਗੱਲ ਕੀਤੀ ਕਿ ਪਤੰਗ ਜੇ ਉਡਾਉਣਾ ਤਾਂ ਡੋਰ ਉਸ ਤਰ੍ਹਾਂ ਦੀ ਵਰਤੋ ਜਿਹੜਾ ਕਿਸੇ ਜੀਵ ਨੂੰ ਕੋਈ ਨੁਕਸਾਨ ਨਾ ਪਹੁੰਚਾਏ। ਕੈਮਰਾਮੈਨ ਗੁਰਜਿੰਦਰ ਦੇ ਨਾਲ ਹੈਪੀ ਭਗਤਾ।